ਨਾ ਖਰਾਬ ਕਰਦੇ ਹੋਏ, ਇਹ ਸਾਡਾ ਛੋਟਾ ਜਿਹਾ ਬਲੌਗ ਸੀਗਾ ਜੀ, ਕੁਛ ਨਹੀਂ ਪਸੰਦ ਆਇਆ ਜੀ, ਅਸੀਂ ਹੁਣ ਉਹਦੇ ਤੇ ਮੁੜਦੇ ਹਾਂ ਜੀ।
ਮੇਰੀ ਗੱਲ ਸੁਣੋ ਇੱਕ ਮਿੰਟ।
ਤੇ ਇਹ ਬਹੁਤ ਮਸ਼ਹੂਰੀ ਚੱਲਦੀ ਹੈ। ਹਾਂ ਦੱਸੋ ਕਿਆ ਕਾਰਨ ਹੈਗੇ?
ਇਹ ਆ ਆਲਾ ਸੂਟ ਪਸੰਦ ਆਇਆ ਤਾਂ ਇਹ ਅੰਕਲ ਕਹਿੰਦੇ ਆ ਵੀ ਇਕੱਤੀ ਸੌ ਦਾ, ਤਾਂ ਮੈਂ ਅੰਕਲ ਨੂੰ ਕਹਿੰਦੀ ਪੱਚੀ ਸੌ ਦਾ ਦੇ ਦਿਓ, ਅੰਕਲ ਕਹਿੰਦੇ ਸਤਾਈ ਸੌ ਦਾ ਦਊਂਗਾ।
ਹਾਂ ਅੱਛਾ, ਨਹੀਂ ਇਹਨਾਂ ਨੇ ਤਾਂ ਬਾਈ ਸੌ ਦਾ ਦੇ ਦੇਣਾ। ਹਾਂ ਤੁਹਾਨੂੰ ਗੱਲ ਕਰਨ ਦਾ ਨਹੀਂ ਨਾ ਪਤਾ,
ਮੈਂ ਤਾਂ
ਹਾਂ,
ਮਿੱਤਰਾਂ ਦਾ ਨਾਂ ਚੱਲਦਾ।
ਅੱਛਾ ਰਵਿੰਦਰ ਦਾ ਨਾਂ ਚੱਲਦਾ। ਆ ਜਾਓ
ਚਲੋ ਫਿਰ
ਆ ਜਾਓ।
ਪੁੱਛ ਲਓ ਭਾਜੀ ਨੂੰ, ਦੇਖੋ ਪਹਿਲਾਂ ਹੋਰ ਤੁਸੀਂ ਸੂਟ ਦੇਖਿਆ,
ਪੰਜ ਕਿਲੋ
ਨਹੀਂ ਸੂਟ,
ਇਹ ਪਹਿਲਾਂ ਪਹਿਲਾਂ
ਪੱਕੀ ਗੱਲ ਆ, ਕਿਹਨੂੰ ਪਸੰਦ ਆਇਆ ਸੂਟ? ਉਹ ਕਿਹਨੂੰ ਪਸੰਦ ਆਇਆ?
ਜੇ ਤੁਹਾਨੂੰ ਪਸੰਦ ਆ
ਮੈਨੂੰ ਮੈਨੂੰ ਸੋਹਣਾ ਲੱਗਿਆ।
ਨਹੀਂ ਸੂਟ
ਦੀਦੀ ਵੀ ਇਹਦੇ ਨਾਲ ਦਾ ਹੀ ਕਹਿੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਾਡੇ ਬੱਚਿਆਂ ਨੂੰ ਛੇਤੀ ਛੇਤੀ ਸੂਟ ਪਸੰਦ ਆ ਜਾਵੇ ਤਾਂ ਕਿ ਅਸੀਂ ਘਰ ਨੂੰ ਜਾਈਏ। ਹਨੇਰਾ ਹੋਣ ਲੱਗ ਗਿਆ। ਇਹਨਾਂ ਨੇ ਕਈ ਦੁਕਾਨਾਂ ਤੇ ਚੱਕਰ ਲਵਾਤੇ, ਜਿਹੜਾ ਖਾਧਾ ਪੀਤਾ ਸਾਰਾ ਹਜਮ ਹੋ ਗਿਆ। ਹੁਣ ਸਾਨੂੰ ਆਲੇ ਦੁਆਲੇ ਝਾਕਣਾ ਪੈ ਰਿਹਾ ਵੀ ਕਿਤੇ ਕੋਈ ਖਾਣ ਪੀਣ ਵਾਲੀ ਚੀਜ਼ ਮਿਲ ਜਾਵੇ। ਚਲੋ ਦੇਖਦੇ ਹਾਂ। ਬਾਕੀ ਹੁਣ ਇੱਕ ਹੋਰ ਦੁਕਾਨ ਦੇ ਵਿੱਚ ਵੜ ਗਏ, ਇਹਨਾਂ ਨੂੰ ਸੂਟ ਨਹੀਂ ਪਸੰਦ ਆ ਰਹੇ ਅਨਾਰਕਲੀਆਂ ਵਾਲੇ।
ਇੰਨੇ ਇੰਨੇ ਸੋਹਣੇ ਸੂਟ ਆ ਜੀ।
ਇਹਨਾਂ ਨੇ ਸੋਹਣੇ ਸੂਟ ਆਇਆ ਨਾ।
ਹੋਰ ਜੀ।
ਬਾਕੀ ਦੇਖਦੇ ਹੁਣ ਅੱਗੇ ਕਿਆ ਪੋਜੀਸ਼ਨ ਇਹਨਾਂ ਦੀ। ਬਾਈ ਇਹ ਨਹੀਂ ਟਿਕਦੀਆਂ ਉਧਰ ਭਾਈ, ਬਹੁਤ ਮਹਿੰਗਾ ਸੀਗਾ ਸਿਸਟਮ। ਹੁਣ ਇੱਕ ਹੋਰ ਦੁਕਾਨ ਦੇ ਵਿੱਚ ਐਂਟਰੀ ਲੱਤੀ ਅਸੀਂ ਭਾਈ, ਪਰ ਭਾਈ ਨੇ ਵੀ ਆ ਬਾਈ ਦੇ ਵਿਚਾਰੇ ਨੇ ਪੂਰਾ ਪੂਰਾ ਹੀ ਜੁਗਾੜ ਆ, ਬਸ ਇਹੀ ਉਹ ਘੁੰਮ ਸਕਦਾ ਅੰਦਰਲੇ ਪਾਸੇ, ਆਪਾਂ ਤਾਂ ਨਹੀਂ ਘੁੰਮਾਉਣਾ ਹੈਗਾ।
ਤੁਸੀਂ ਭਾਈ ਵਾਲੇ ਪਾਸੇ ਹੋ ਜਾਓ, ਮਤਲਬ ਇਹਨਾਂ ਨੂੰ ਇੱਥੇ ਰਹਿੰਦੇ, ਲੇਡੀਜ਼ ਨੂੰ ਇੱਥੇ, ਤੁਸੀਂ ਇੱਧਰ ਲੰਘ ਜਾਓ।
ਠੀਕ ਆ ਜੀ।
ਉਹ ਨਹੀਂ ਸਿਲੈਕਟ, ਪੈਸੇ ਤਾਂ ਉਹਨੇ ਦੇਣੇ ਆ, ਇਹਨੂੰ ਨਾ ਬਾਹਰ ਕੱਢ।
ਨਹੀਂ ਨਹੀਂ, ਬਾਹਰ ਨਹੀਂ ਕੱਢ ਰਿਹਾ, ਉਹ ਬਾਹਰ ਨਹੀਂ ਕੱਢ ਰਿਹਾ।
ਨਹੀਂ ਨਹੀਂ ਫੇਰ ਫੇਰ ਤਾਂ ਚੱਲੇ ਉਹ ਪੈਸੇ ਉਹਨੇ ਦੇਣੇ ਆ।
ਮੈਂ ਸਮਝਿਆ ਨਹੀਂ, ਮੈਂ ਬਾਹਰ ਨਹੀਂ ਕੱਢਿਆ, ਮੈਂ ਕਿਹਾ ਤੁਸੀਂ
ਉਹਨੂੰ ਆਰਾਮ ਕਰਨ ਲਾਇਆ ਵਾ ਵੀ ਪਹਿਲਾਂ ਆਰਾਮ ਕਰ ਬੈਠ ਇੱਥੇ, ਵੀ ਬਾਅਦ ਚ ਤੈਨੂੰ ਗਰਮੀ ਦਵਾਂਗੇ ਥੋੜੀ ਜਿਹੀ।
ਇਹ ਜੀ ਮੈਨੂੰ ਤਾਂ ਮੈਂ ਤਾਂ ਪਸੰਦ ਕਰ ਲਿਆ, ਮੈਂ ਕਿਹੜਾ ਲੈਣਾ।
ਇਹ ਲੈ ਹਾਂ, ਦੁਕਾਨ ਦੇ ਪਿੱਛੇ ਤੇ ਨਿਕਲੀ ਬਾਅਦ ਚ, ਹਾਲ ਬੜੀ ਬਾਅਦ ਚ ਹੈ, ਪਹਿਲਾਂ ਉਹ ਲੱਗੀ ਕਹਿਣ।
ਉਹ ਉਹਦੇ ਪਿੱਛੇ ਲੰਕਦਾ।
ਮਜ਼ਾਕ ਕਰਦੀ ਆ ਉਹ।
ਨਹੀਂ ਬਾਈ ਦੇ ਕਹਿਣ ਦਾ ਮਤਲਬ ਆਇਆ ਜੀ, ਕਹਿੰਦੇ ਵੀ ਅਸੀਂ ਉੱਪਰ ਦੇ ਕੱਪੜੇ ਤਾਰਨੇ ਆ, ਤੂੰ ਇੱਥੇ
ਹਾਂ
ਹਾਂ,
ਖੜ ਜਾਓ।
ਬਸ ਤੁਸੀਂ ਇੱਥੇ ਖੜ ਜਾਓ ਭਾਜੀ, ਬਸ ਇੱਥੇ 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 ਇੱਥੇ।
ਚਲੋ ਇੱਥੇ ਖੜ ਜਾ। ਚੱਲ
ਭਾਜੀ ਉਹ ਸੂਟ ਦਾ ਕਿਆ ਰੇਟ ਆ?
ਬਸ ਠੀਕ ਆ ਜੀ।
ਇਹ ਪੈਂਤੀ ਸੌ ਪਚਾਨਵੇਂ ਦਾ ਹੈਗਾ।
ਪਰਪਲ ਕਲਰ ਦਾ
ਪੈਂਤੀ ਸੌ ਪਚਾਨਵੇਂ ਕਿਹਾ ਜਾਣੀ, ਉਹੀ ਪੱਚੀ ਸੌ ਬਣ ਜਾਣਾ ਇਹ।
ਕਿੰਨਾ ਸੋਹਣਾ ਭਾਜੀ, ਇਹਦੇ ਵਿੱਚ ਕਲਰ ਹੋਰ ਇਹ
ਨਹੀਂ
ਮੈਂ ਦੇਣਾ ਦੇਣਾ।
ਨਹੀਂ, ਕਲਰ ਹੋਰ।
ਦੇਖ ਲਓ ਪਹਿਲਾਂ, ਦੇਖ ਤਾਂ ਲਓ
ਉਹ ਦੇਖ ਇੱਕ ਉਹਦੇ ਨਾਲ ਦਾ ਉਹ ਪਰਪਲ ਜਿਹਾ ਪਿੱਛੇ
ਕਿੱਥੇ। ਆਹਾ
ਆ ਲਓ ਜੀ, ਇੱਕ ਤਾਂ ਦੇਖੋ ਅਨਾਰਕਲੀ ਦੇ ਵਿੱਚ ਆ ਦੇਖੋ ਰਾਜਾ,
ਉਹ ਤਾਂ ਫਿੱਕਾ ਹੈ।
ਇੱਧਰ ਦੇਖੋ ਯਾਰ ਪਹਿਲਾਂ ਤੁਸੀਂ
ਆ ਲਓ,
ਆ ਦੇਖੋ ਬਹੁਤ ਸੋਹਣੀ ਕਲੈਕਸ਼ਨ। ਆ ਜਾਓ ਬੇਟਾ ਇੱਥੇ ਆਓ, ਇੱਕ ਆ ਜਾਓ,
ਦੀਦੀ ਤੁਸੀਂ
ਚਲੋ ਹੋ ਜਾਊਗਾ। ਹਾਂ
ਵੈਸੇ ਇੱਕ ਗੱਲ ਆ ਜੀ
ਹਾਂ
ਇੱਕ ਇੱਕ ਪੌੜੀ ਉੱਪਰ, ਇੱਕ ਪੌੜੀ
ਬਾਈ।
ਪਤਾ ਕਿਆ ਗੱਲ ਹੈ, ਦੇਖ ਹੁਣ ਇੱਕ ਨੋਟ ਕਰਨ ਵਾਲੀ ਗੱਲ ਹੈ ਭਾਜੀ।
ਨਹੀਂ ਬੈਠਣਾ ਨਹੀਂ, ਖੜਨਾ ਸੀ ਉੱਪਰ, ਇੱਕ ਪੌੜੀ
ਬੈਠ ਗਈ
ਅਰੇ
ਉੱਪਰ
ਜਾ ਕੇ।
ਹਾਂ ਨਹੀਂ ਪਤਾ ਗੱਲ ਕਿਆ ਏ,
ਇੱਥੇ ਉੱਪਰ ਜਾਓ।
ਖੜ ਜਾਓ, ਖੜ
ਇਹ ਇਹ ਦੁਕਾਨ 'ਚ ਬਾਈ ਇਕੱਲਾ ਹੀ ਲੱਗਿਆ ਹੋਇਆ ਹਨਾ, ਛੋਟੀ ਦੁਕਾਨ ਹੈ, ਮੁੱਲ ਮਤਲਬ ਮੁੱਲ ਉਹਨੇ ਜਾਇਜ਼ੇ ਲਾਉਣਾ ਆਪੇ, ਇਹਨੇ ਕੰਮ ਹੀ ਨਹੀਂ ਰੱਖੇ ਵੀ ਉਹਨਾਂ ਨੂੰ ਤਨਖਾਹ ਦੇਣ ਦੀ ਲੋੜ ਨਹੀਂ ਹੈਗੀ।
ਹਾਂ, ਹੂੰ,
ਹੈਂ ਤੇ ਆਪਣਾ
ਸਭ ਕੁਝ ਆਪਣਾ ਹੀ ਆ।
ਸਿੱਧੀ ਗੱਲ ਹੈ, ਦੁਕਾਨ ਦਾ ਕਿਰਾਇਆ ਘੱਟ, ਲਾਈਟਿੰਗ ਘੱਟ, ਸਿਸਟਮ ਘੱਟ,
ਹੂੰ
ਆ ਲਓ,
ਲਿਮਟ ਵਿੱਚ ਸਟਾਕ ਰੱਖਿਆ ਵਾ ਬਾ, ਆਪਣੀ ਦਿਹਾੜੀ ਪਾਉਣ ਤੱਕ ਇਹ ਸਿਸਟਮ ਹੈ।
ਮੈਂ ਤਾਂ ਚੱਲੀ ਜੇ।
ਮੈਂ ਤਾਂ ਚੱਲੀ ਜੇ।
ਵੀਰੇ, ਚੁੰਨੀ ਦੇ ਦੇ।
ਔਰ ਬਹੁਤ ਪਿਆਰੀ
ਮੈਂ ਤਾਂ ਹੁਣ ਨਾ ਪੈਸੇ ਪੂਸੇ ਦੇ ਦੇਣਗੇ, ਮੈਂ ਤਾਂ ਚੱਲੀ।
ਹੈ, ਸੋਹਣੀ ਕਲੈਕਸ਼ਨ ਹੈ ਚੀਜ਼, ਬਿਲਕੁਲ ਲੇਟੈਸਟ ਕਲੈਕਸ਼ਨ ਹੈ ਦੇਖੋ,
ਨਹੀਂ ਹਾਂ, ਉਹ ਸਾਡੇ ਸੀਸੇ 'ਚ ਖੜਾਇਆ ਪੁੱਤ ਵੀ ਦੇਖ।
ਮਤਲਬ ਲੇਟੈਸਟ ਆਈਟਮ ਹੈ।
ਨਾ, ਪਰ ਮੈਂ ਇਹ ਕਲਰ ਨਹੀਂ ਲੈਣਾ ਉਹ
ਹੂੰ
ਨਹੀਂ ਨਹੀਂ, ਕਲਰ
ਠੀਕ ਆ।
ਕਲਰ, ਹਾਂ
ਰਾਜੇ ਹੋਰ ਵੀ ਹੈ, ਕਲਰ ਹੋਰ ਵੀ ਆ ਦੇਖੋ।
ਹੂੰ।
ਆ ਇੱਕ ਦਾ ਕਾਫੀ ਕਲਰ ਵੀ ਬੜਾ ਵਧੀਆ ਹੈ, ਮਤਲਬ ਜਿੱਦਾਂ ਸੇਮ ਤੁਹਾਡਾ ਬਰਾਬਰ ਸਾਈਜ਼ ਹੈ ਨਾ, ਮਤਲਬ
ਨਹੀਂ,
ਤੂੰ ਆਪਣਾ ਕਲਰ ਦੱਸ ਦੇ ਪੁੱਤ, ਤੂੰ ਜਿਹੜਾ ਤੈਨੂੰ ਚਾਹੀਦਾ।
ਡਬਲ। ਦੇਖੋ ਆ ਦੇਖੋ, ਆ ਵੀ ਕਲਰ ਬਹੁਤ ਸੋਹਣਾ।
ਤੁਸੀਂ ਕਲਰ ਦੱਸ ਦਿਓ ਮਾੜਾ ਜਿਹਾ ਵੀ ਮੈਂ ਆਹ ਕਲਰ ਲੈਣਾ ਚਾਹੁੰਦੀ ਹਾਂ।
ਆ ਦੇਖੋ, ਆ ਕਲਰ ਕਿੰਨਾ ਪਿਆਰਾ, ਆ ਵੀ ਕਲਰ ਕਿੰਨਾ ਪਿਆਰਾ।
ਆ ਡਿਜ਼ਾਈਨਿੰਗ ਦੇ ਲੈ ਯਾਰ, ਕਿਆ ਹੈ ਜਾਣੀ ਉਹ ਥੋੜੇ ਮੈਨੂੰ ਹਲਕੇ ਜਿਹੇ ਲੱਗੀ ਜਾਂਦੇ ਆ।
ਨਹੀਂ ਨਹੀਂ, ਜਾਰਜਟ ਹੈ ਭਾਈ, ਕੱਪੜੇ ਦਾ ਪਾਰਟੀ ਵਾ
ਲਾਈਨਿੰਗ ਆ।
ਅੱਛਾ ਜੋ ਅੱਛਾ
ਲਾਈਟ ਵੇਟ ਹੀ ਹੈ ਕੋਈ ਕੱਪੜੇ ਦਾ ਫੰਕਸ਼ਨ ਹੁੰਦਾ ਲਾਈਟ ਵੇਟ ਹੈ ਜੀ।
ਓਕੇ,
ਜਿੱਦਾਂ ਹੁਣ ਆਹ ਗੁੜੀਆ ਜੀ ਨੇ ਗਰਮ ਕੱਪੜੇ, ਉਹ ਥੋੜੇ ਹੈਵੀ ਹੋਣੇ ਆ, ਇਹਦਾ ਕੱਪੜੇ ਲਾਈਟ ਵੇਟ ਹੀ ਹੁੰਦੇ ਭਾਈ ਪਾਰਟੀ ਵੇਅਰ ਕੱਪੜੇ।
ਹਾਂ ਓਕੇ,
ਹਾਂਜੀ ਹਾਂਜੀ, ਇਹ ਸੋਹਣੀ ਕਲੈਕਸ਼ਨ ਹੈ। ਇੱਕ ਆ ਦੇਖੋ, ਵਾਈਨ ਕਲਰ ਵੀ ਬੜਾ ਸੋਹਣਾ ਹੈ, ਆ ਵੀ ਕਲਰ ਵਧੀਆ ਲੱਗੇਗਾ।
ਜਾਮਣੀ।
ਆ ਆ ਵੀ ਵਧੀਆ ਕਲਰ ਹੈ, ਦੇਖੋ ਲਗਾ ਕੇ, ਆ ਕੱਲੀ ਕੁੜਤੀ ਲਗਾ ਲਓ ਤੁਸੀਂ।
ਨਾ ਨਾ, ਐ ਤਾਂ ਲਗਾਉਣ ਦੀ ਨੀ ਲੋੜ ਬਸ।
ਆ ਦੇਖੋ ਕਲਰ ਕਿੰਨਾ ਸੋਹਣਾ ਹੈਗਾ ਔਰ ਦੁਪੱਟਾ ਵਰਕ ਹੈ।
ਪਤਾ ਨਹੀਂ ਨਾ। ਹਾਂ,
ਇੱਕ ਤੁਹਾਡੇ ਲਈ ਸ਼ਰਾਰਾ ਸੂਟ ਵੀ ਹੈ ਵੈਸੇ ਤਾਂ।
ਅੱਛਾ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਿੱਦਾਂ ਮਤਲਬ ਤੁਹਾਡਾ ਮਨ ਕਰਦਾ, ਕੋਈ ਐਸੀ ਗੱਲ।
ਉਹਨੂੰ ਤਾਂ ਦਿਖਾਉਣੇ ਆ।
ਆ ਦੇਖੋ ਪੀਸ ਕਿੰਨਾ ਪਿਆਰਾ, ਕਲਰ ਵੀ ਲੇਟੈਸਟ ਹੈ।
ਹੂੰ
ਇਹ 'ਚ ਮਤਲਬ ਤਿੰਨ ਕਲਰ ਹੈ, ਤਿੰਨੋਂ ਹੀ ਤੁਹਾਡੇ ਡਬਲ ਐਕਸਲ ਸਾਈਜ਼, ਤਿੰਨੋਂ ਤੁਹਾਡੇ ਸਾਈਜ਼ ਦੇ ਹੈਗੇ ਆ, ਤਿੰਨੋਂ ਪੀਸ ਵਧੀਆ ਜੀ।
ਇੱਥੇ ਬੱਬੇ
ਇੱਕ ਆ ਗਲਾਸ ਸ਼ਿਮਰ 'ਚ ਆ ਵੀ ਪੀਸ ਹੋਣਾ, ਇਹ 'ਚ ਕਲਰ ਸਿੰਗਲ ਆਇਆ ਹੈਗਾ, ਇਹ ਵੀ ਵਧੀਆ ਪੀਸ ਆ। ਦੇਖੋ ਇਹ ਵੀ ਡਰੈਸ ਬਹੁਤ ਸੋਹਣੀ ਹੈਗੀ ਹੈ।
ਚੁੱਪੇ ਕਰਾਤਾ ਬਾਈ ਨੇ ਸਾਨੂੰ।
ਆ ਦੇਖੋ ਇਹ ਵੀ ਅਲੱਗ ਚੀਜ਼ ਹੈ,
ਅੱਛਾ, ਉਰੇ ਕੋਈ ਕੀਰਤਨ ਵੀ ਚੱਲਦਾ ਤੁਹਾਡੇ ਕੋਲ ਕਿਤੇ?
ਭਜਨ ਲਾਈ
ਭਜਨ।
ਮਾੜਾ ਜਿਹਾ ਭਜਨ ਨੂੰ ਆਵਾਜ਼ ਘੱਟ ਕਰ ਦੂੰਗੇ ਥੋੜੀ ਜਿਹੀ।
ਮੈਂ ਕਰ ਦਾਂਗਾ, ਕੋਈ ਨਹੀਂ। ਲਓ ਨਾ ਮੈਂ ਫੋਨ ਪਿਆ ਇੱਥੇ ਬੰਦ ਆ, ਸਾਈਡ ਤੇ ਪਿਆ।
ਹਾਂ, ਇੱਧਰ ਤੇ ਹੋਣੀ ਆ। ਉਹ ਫੋਨ ਤੇ ਫੋਨ ਤੇ ਕਰ ਕਰ ਦਿੰਦਾ ਮੈਂ, ਕਰ ਦਿੰਦਾ ਬਸ ਠੀਕ ਹੈ।
ਉਹ ਥੱਲੇ ਪਿਆ ਫੋਨ। ਉਹ ਫਿਰ
ਮੈਂ ਬੰਦੇ ਕਰ ਦੋ ਬਾਈ, ਬੰਦੇ ਕਰ ਕੋਈ
ਰੈੱਡ ਕਲਰ 'ਚ ਦਿਖਾ ਦਿਓ ਬਾਜੀ, ਇਹਨਾਂ ਨੂੰ ਰੈੱਡ ਕਲਰ 'ਚ ਦਿਖਾ ਦਿਓ ਕੁਛ।
ਹੋ ਗਿਆ ਜੀ ਬੰਦ ਹੋ ਗਿਆ ਬਰਾਬਰ।
ਰੈੱਡ ਕਲਰ ਪਿੰਕ ਮੇ ਤਾਂ ਬਹੁਤ ਦੋ ਤਿੰਨ ਸੂਟ ਹੈ।
ਐਕਚੁਅਲੀ ਇਹਦੇ 'ਚ ਰੈੱਡ ਨਹੀਂ ਰਾਜੇ ਹੋਣਾ ਆ, ਇਹ 'ਚ ਤਿੰਨ ਕਲਰ ਹੀ ਹੈ ਇਹਦਾ ਅਨਾਰਕਲੀ ਤੱਕ।
ਹੂੰ ਇੱਥੇ ਨਹੀਂ, ਕੁਛ ਹੋਰ ਹੋਵੇ।
ਹਾਂ ਮੈਂ ਦੇਖ ਲੈਂਦਾ, ਰੈੱਡ ਕਲਰ 'ਚ ਹੀ ਲੈਣਾ, ਮੈਂ ਇੱਕ ਮਿੰਟ ਦੇਖ ਕੇ ਆਣਾ ਉੱਪਰ।
ਹੂੰ।
ਹਾਂ, ਤੇਰੇ ਕੋਲ ਕਿਹੜਾ ਪੁੱਤ? ਇਹ ਰੈੱਡ ਆ ਵੀ?
ਨਾ, ਪਿੰਕ।
ਪਿੰਕ ਆ। ਪਿੰਕ ਹੈ।
ਪਿੰਕ ਆ ਜੀ।
ਅੱਛਾ, ਪਤਾ ਨਹੀਂ ਮੇਰੀ ਅੱਖਾਂ ਬਾਈ, ਮੈਨੂੰ ਕਰਾਉਣਾ
ਪਿੰਕ ਤਾਂ ਦੋ ਤਿੰਨ ਆ।
ਦੀਦੀ ਕੋਲ ਬਹੁਤ ਆ ਪਿੰਕ ਕਲਰ ਦਾ ਤਾਂ ਖਾਸਾ ਕੁਛ ਆ।
ਪੈਣਾ ਤਾਂ ਮੈਨੂੰ ਸੈੱਟ ਕਰਾਉਣੀਆਂ ਪੈਣੀਆਂ ਅੱਖਾਂ, ਪਤਾ ਨਹੀਂ ਲੱਗਦਾ।
ਆ ਟੰਗਿਆ ਰੈੱਡ।
ਆ ਜਿਹੜਾ ਲਹਿੰਗਾ
ਓ
ਪਰ ਇਹ ਭਰਿਆ ਵਾ ਬਹੁਤ ਆ।
ਰੈੱਡ ਕਲਰ।
ਉਹ ਤੁਹਾਡਾ ਭਲਾ ਹੋ ਜਾਏ।
ਹਲੇ ਤਾਂ ਕਰ ਜੋ, ਹਰਗੁਣ ਨੇ ਬੜੀ ਹੋਣਾ ਹੈ, ਸ਼ੁਭ ਨੇ ਬੜੀ ਹੋਣਾ ਹੈ, ਛੋਟੀ ਹਰਗੁਣ ਨੇ ਬੜੀ ਹੋਣਾ ਹੈ।
ਇੱਕ ਆ ਦੇਖੋ ਜੀ,
ਉਹਨੂੰ ਪਤਾ।
ਨਾਨੂ ਆ ਲੈਣਾ, ਬੜੇ ਪਾਪਾ ਆ ਲੈਣਾ।
ਆ ਦੇਖੋ ਆ ਪੀਸ ਕਿੰਨਾ ਪਿਆਰਾ ਹੈ, ਬਿਲਕੁਲ ਲੇਟੈਸਟ ਪੀਸ ਹੈ ਰੈੱਡ ਕਲਰ 'ਚ।
ਨਹੀਂ, ਇਹ ਨਹੀਂ ਸੋਹਣਾ।
ਇਹ ਦੀਦੀ, ਆਹ ਕਲਰ ਵੀ ਤਾਂ ਸੋਹਣਾ ਤਾਂ ਕੁਛ।
ਨਹੀਂ, ਇਹ ਨਹੀਂ।
ਉਹ ਦੇਖਿਆ ਤਾਂ ਤੁਸੀਂ?
ਆ ਦੇਖੋ
ਹਾਂ ਨਹੀਂ, ਆਹ ਚੀਜ਼ ਦੇਖੀ ਤੇ
ਮਹਿਰੂਨ ਮਹਿਰੂਨ ਮੇਰੇ ਕੋਲ ਹੈ ਨਾ।
ਆ ਲਓ, ਇੱਕ ਆ ਪੀਸ ਦੇਖੋ ਬੜਾ ਵਧੀਆ ਹੈਗਾ।
ਨਹੀਂ, ਆ ਵੀ ਅਜੀਬ ਜਿਹਾ ਹੀ ਹੈ।
ਉਹ ਅਜੀਬ ਖੋਲ ਕੇ ਦੇਖਣ ਦਾ ਪਹਿਲਾਂ ਦੱਸਾਂ।
ਇਹ ਨਾ ਡਿਵਾਈਡਡ ਪਲਾਜ਼ੋ ਨਾਲ ਅੱਜ ਕੱਲ੍ਹ ਬੜਾ ਰਿਵਾਜ ਹੈ ਇਹਦਾ, ਕੁੜਤੀ ਨਾਲ ਹੈ, ਸੋਹਣਾ ਲੱਗੇਗਾ ਪਾਇਆ।
ਉਹ ਦੇਖ ਤਾਂ ਲਓ ਪਹਿਲੇ, ਡਬਰੂ ਵਾਂਗੂ ਸਿਰ ਮਾਰਤਾ, ਖਬਰੇ
ਸਹੀ ਗੱਲ।
ਨਹੀਂ ਕੋਈ ਨਹੀਂ ਕੋਈ
ਕੁੜੀ ਨੂੰ ਪਸੰਦ ਹੋਵੇ ਨਾ।
ਨਹੀਂ, ਇਹ ਦੇਖ ਕੇ ਹੀ ਪਤਾ ਲੱਗ ਗਿਆ ਨਾ ਤਾਂ।
ਨਹੀਂ ਨਹੀਂ ਕੋਈ ਗੱਲ,
ਦੀਦੀ ਨੇ ਕਿਹਾ ਵੀ ਨਹੀਂ।
ਅੱਛਾ, ਪਲਾਜੋ ਹੈ।
ਇਹ ਡਿਵਾਈਡਡ ਆ ਪਲਾਜ਼ੋ ਨਾਲ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ, ਮਤਲਬ ਜਿਹੜਾ ਨਹੀਂ ਠੀਕ ਹੈ, ਕੋਈ ਐਸੀ ਗੱਲ ਨਹੀਂ।
ਹਾਂ, ਕੋਈ ਧੱਕਾ ਨਹੀਂ ਹੈਗਾ, ਕੋਈ ਜ਼ਬਰਦਸਤੀ
ਨਹੀਂ, ਹਾਂ ਹਾਂ।
ਹਾਂ ਨਾ, ਧੱਕੇ ਵਾਲਾ ਕੋਈ ਕੰਮ, ਧੱਕੇ ਵਾਲਾ ਕੰਮ ਹੀ ਨਹੀਂ ਅਸੀਂ ਕਰਦੇ।
ਅਸੀਂ ਕਿਹੜੇ ਪੈਸੇ ਦੇ ਦਿੱਤੇ।
ਧੱਕੇ ਵਾਲਾ ਕੰਮ ਨਹੀਂ, ਪਤਾ ਕਿਆ, ਧੱਕੇ ਵਾਲਾ ਕੰਮ ਫਿਰ ਉਹ ਬਦਲ ਬਦਲ ਸਾਡੇ ਕੋਲ ਟਾਈਮ ਹੈ ਨਹੀਂ, ਛੋਟੀ ਦੁਕਾਨਦਾਰੀ ਹੈ, ਜੋ ਹੈ ਆਰਾਮ ਨਾਲ
ਹਾਂ, ਵੀ ਚੇਂਜ ਕਰ।
ਹਾਂ।
ਤਸੱਲੀ ਨਾਲ ਦੇਖ ਲਓ, ਕੋਈ ਦਿੱਕਤ ਨਹੀਂ ਹੈ।
ਹਾਂ, ਵੈਸੇ ਇਹਦਾ ਕਿਆ ਪ੍ਰਾਈਸ ਰੇਂਜ ਰੂੰਜ ਕਿਆ ਇਹਦੀ?
ਇਹ ਪੈਂਤੀ ਸੌ ਪਚਾਨਵੇਂ ਦਾ ਭਾਜੀ ਹੈਗਾ।
ਅੱਛਾ ਅੱਛਾ ਅੱਛਾ,
ਇਹ ਸਾਰਾ ਹੈਂਡ ਵਰਕ ਦਾ ਕੰਮ ਹੈ ਔਰ ਚੀਜ਼ ਵਧੀਆ।
ਓਕੇ। ਪੈਂਤੀ ਸੌ ਪਚਾਨਵੇਂ।
ਦੀਦੀ ਨੂੰ ਨਹੀਂ ਪਸੰਦ ਆਇਆ, ਸਾਡੀ ਨੂੰ।
ਕੋਈ ਨਹੀਂ, ਕੋਈ ਇੱਕ ਉਹ ਸ਼ਾਰਟ ਕੁੜਤੀ ਦਿਖਾਵਾਂ, ਬੜੀ ਵਧੀਆ, ਉਹ ਵੀ ਤੁਹਾਨੂੰ ਡਬਲ ਐਕਸਲ ਮਿਲ ਜਾਏਗਾ। ਉਹ ਵੀ ਡਰੈਸ ਬੜੀ ਵਧੀਆ ਚੱਲ ਰਹੀ, ਕਲਰ ਦੋ ਤਿੰਨ।
ਯਾਰ ਇਹ
ਜਿਹੜੀ ਇਹ ਇਹਦੇ ਚ ਤਾਂ ਮੈਂ ਮੰਗਦੀ ਆ ਜੀ, ਇਹਦਾ ਕੁਝ ਦਿਖਾ ਦਿਓ।
ਹਾਂ ਹਾਂ, ਮੈਂ ਉਹੀ ਕਹਿੰਦਾ ਤੁਹਾਨੂੰ, ਧਿਆਨ
ਹਾਂ, ਉਹ
ਨਹੀਂ,
ਨਾਲ ਦੋ
ਦਿਖਾਓ।
ਫਿਰ ਤੁਸੀਂ ਇਕੱਠੇ ਜੀ ਲੈ ਲੈਣਾ ਦੋਨੇ ਜਣੀਆਂ।
ਦੋ ਤਿੰਨ ਕਲਰ ਆਉਂਦੇ, ਮੈਂ ਤੁਹਾਨੂੰ ਦਿਖਾ ਦਿੰਦਾ।
ਹੂੰ, ਚਲ ਦੇਖ ਤਾਂ ਲਈਏ। ਹਾਂ ਹਾਂ, ਦਿਖਾ ਦਿਓ, ਦਿਖਾ ਦਿਓ।
ਸਾਈਜ਼ ਤਾਂ ਤੁਹਾਡਾ ਬਰਾਬਰ ਹੀ ਹੈਗਾ ਮੈਡਮ ਜੀ। ਮੈਂ ਲਿਆ, ਕੋਈ ਐਸੀ ਗੱਲ ਨਹੀਂ। ਸ਼ਰਾਰਾ ਤਾਂ ਨਹੀਂ ਨਾ ਪਾਣਾ, ਸ਼ਰਾਰਾ ਵਗੈਰਾ ਜੀ?
ਨਹੀਂ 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 ਨਹੀਂ।
ਕੋਈ ਗੱਲ।
ਚੱਲ।
ਵਾਹਿਗੁਰੂ ਵਾਹਿਗੁਰੂ।
ਇਹ ਨਾ ਵਨ ਪੀਸ ਹੈ, ਬੜਾ ਪਿਆਰਾ, ਨਾਲ ਲੈਗੀ ਜਿਹੜੀ ਮਰਜ਼ੀ ਪਾ ਲਓ ਨੀਚੇ ਜੀ।
ਅੱਛਾ, ਓਕੇ।
ਕਲਰ ਵੀ ਬਹੁਤ ਸੋਹਣਾ ਮੈਰੂਨ ਕਲਰ ਚ ਔਰ ਡਰੈਸ ਬਹੁਤ ਦਿਖਾਓ ਮੈਡਮ, ਆ ਜਾਓ।
ਹਾਂ,
ਇੱਥੇ ਵੀ ਦੇਖੋ, ਤੂੰ ਆ ਜੈਸਮੀਨ ਹੁਣ।
ਚੱਲ ਜਸਮੀਨ, ਚੱਲ ਬਤਾਓ, ਜਾਓ ਹੁਣ ਜੇ ਦੇਖ
ਚੱਲ ਤੇਰੀ ਬਾਰੀ।
ਮੈਂ ਤਾਂ ਲੈਣਾ ਨਹੀਂ, ਪਰ ਤੁਸੀਂ ਮੈਨੂੰ ਲਾ ਕੇ ਦੇਖਣਾ।
ਆ ਦੂਜੇ ਬੰਦੇ ਨੂੰ ਪਤਾ ਲੱਗ ਜਾਂਦਾ ਜੀ। ਕਲਰ ਇਹ 'ਚ ਇੱਕ ਹੋਰ ਵੀ ਦਊਂਗਾ ਤੁਹਾਨੂੰ।
ਨਹੀਂ, ਉਵੇਂ ਦਾ ਇੱਕ ਦਿਨ ਦਿਖਾਣਾ ਸੀ ਜਿਵੇਂ ਦਾ ਜੈਸਮੀਨ ਕਹਿੰਦੀ।
ਉਹ ਤਾਂ ਮੈਂ ਲਿਆਇਆ, ਲਹਿੰਗਾ ਤਾਂ ਲਿਆਈ ਹੈ। ਮਤਲਬ ਇਹ ਤੁਸੀਂ ਜੇ ਮੈਰੂਨ ਰੈੱਡ ਮੈਰੂਨ ਕਹਿ ਰਹੇ ਸੀ ਨਾ, ਮੈਂ ਤਾਂ ਲੈ ਕੇ ਆਇਆ। ਪੀਸ ਬੜਾ ਸੋਹਣਾ ਦੇਖੋ।
ਨਹੀਂ, ਇਹਦੇ ਨਾਲ ਪਲਾਜ਼ੋ ਵਗੈਰਾ ਹੈ।
ਐਕਚੁਅਲੀ ਇਹ ਇਕੱਲਾ ਵਨ ਪੀਸ ਹੀ ਹੈ, ਇਹ ਇਕੱਲਾ ਵਨ ਪੀਸ ਹੈਗਾ।
ਵੈਸੇ ਇਹਦੇ ਚ ਮੇਰਾ ਰੰਗ ਕਿੰਨਾ ਸੋਹਣਾ ਲੱਗਦਾ।
ਲੈ ਲਾ, ਇਹ ਲੈ ਲਾ।
ਰੰਗ ਸਾਫ਼ ਹੈ ਤੁਹਾਡੇ ਦੋਨਾਂ ਦਾ ਰੰਗ ਸਾਫ਼ ਹੈ।
ਨਹੀਂ, ਮੈਂ ਮੈਨੂੰ ਨਹੀਂ ਪਸੰਦ ਆਇਆ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ 'ਚ ਵੈਸੇ ਤਾਂ ਮੋਰ ਪੰਖੀਆ ਕਲਰ ਵੀ ਹੈਗਾ, ਦੇਖੋ।
ਨਹੀਂ ਭਾਜੀ, ਰਹਿਣ ਤੋਂ, ਕੰਮ ਖੋਲੀਆਂ ਨੇ
ਨਹੀਂ, ਇਹ ਰਹਿਣ ਦੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡਾ ਮਨ ਨਹੀਂ ਹੈਗਾ ਤੇ ਮੇਰਾ। ਹੂੰ।
ਆ ਲਓ, ਇਹ ਚੀਜ਼ ਹੈਗੀ ਹੈ ਉਹਦੇ ਨਾਲ ਦਾ ਜੀ। ਇਹ ਨਾ ਮਤਲਬ ਡਬਲ ਐਕਸਲ ਸਾਈਜ਼ ਹੈਗਾ ਤੁਹਾਡਾ ਸਾਈਜ਼।
ਦੀਦੀ, ਕਲਰ
ਕਲਰ ਵਿੱਚ ਇੱਕ ਮਜੰਟਾ ਕਲਰ ਮਿਲੇਗਾ, ਇੱਕ ਆਹ ਕਲਰ ਹੈ।
ਕਲਰ ਮਜੰਟਾ ਤਾਂ ਜੈਸਮੀਨ, ਇਹ ਦੋ ਸੂਟ ਤੇਰੇ ਸਵਾਣੇ ਵਾਲੇ ਪਏ, ਦੋ ਸਵਾਉਂਗੀ।
ਆ ਦੇਖੋ।
ਇੱਕ ਸੌ ਆਇਆ ਮੈਜੈਂਟਾ।
ਇੱਕ ਪਿਆ
ਕਿਆ ਕਿਆ ਕਿਹਾ, ਕਿਆ ਕਿਹਾ? ਦੋ ਸੂਟ ਸਵਾਣੇ ਵਾਲੇ ਪਏ ਆ।
ਮਜੰਟਾ।
ਹਾਂ
ਭਾਜੀ, ਆ ਕਲਰ ਭਾਜੀ
ਹਾਂਜੀ ਮੈਮ,
ਸਾਡੀ ਪੋਰਟ
ਰਹਿਣ ਦੋ, ਇਹ ਕਲਰ
ਉਹ
ਖੁੱਲਦੀ ਪਈ।
ਨਹੀਂ ਸੋਹਣਾ।
ਆ ਲਵਪ੍ਰੀਤ ਕਹਤਾ ਬੈਠੀ ਡਮਰੂ
ਉਹ ਥੱਲੇ ਵਾਲਾ ਦੇਖ।
ਹਾਂ
ਮੰਗਣਾ ਸਿਰ ਲਾਉਂਦੀ, ਮੈਨੂੰ ਕਿਆ ਨਿਕਲ ਗਿਆ ਮੂੰਹ ਤੇ।
ਇਹ ਕਲਰ ਵੀ ਬੜਾ ਪਿਆਰਾ।
ਹਾਂ,
ਉਹ ਕਲਰ ਦੀ ਗੱਲ ਚੱਲਦੀ, ਕਲਰ ਸਾਨੂੰ ਨਹੀਂ ਪਤਾ।
ਨਹੀਂ, ਆ ਕੁਛ ਠੀਕ ਲੱਗਦਾ ਦੀਦੀ ਕਿ ਨਹੀਂ?
ਠੀਕ ਆ, ਠੀਕ ਆ।
ਨਹੀਂ ਹੈ ਹੀ ਬੜਾ ਪਿਆਰਾ ਕਲਰ ਹੈ
ਮੇਰੇ ਤਾਂ ਉਹ ਦੋ ਤੇਰੀ ਅੱਖ ਖੜੀ ਆਇਆ ਕਰਕੇ।
ਇਹ। ਪਾਊਡਰ ਬਲੂ ਦਾ ਰਿਵਾਜ ਬਹੁਤ ਹੈ।
ਉਹਦੇ ਪਰੇ
ਜਾਂ ਉਹ ਜਾਂ ਉਹ ਠੀਕ ਆ ਇੱਕ ਜੈਸਮੀਨ ਜ਼ਿਆਦਾ
ਨਹੀਂ, ਉਹ ਜ਼ਿਆਦਾ ਉਹ ਨਹੀਂ, ਤੁਸੀਂ ਦੇਖੋ
ਉਹ ਥੋੜਾ ਜ਼ਿਆਦਾ ਡਾਰਕ ਆ।
ਜ਼ਿਆਦਾ ਡਾਰਕ ਨਹੀਂ।
ਫਿਰ ਉਹ ਲਾਈਟ ਆ।
ਫਿਰ ਉਹ ਜ਼ਿਆਦਾ ਫਿੱਕਾ ਕਹਿ ਦੇਣਾ, ਜਿਹੜਾ ਹੋਰ ਹੈ
ਆ ਦੇਖੋ।
ਉਹ
ਕਿਹੜਾ
ਉਹ ਜ਼ਿਆਦਾ ਡਾਰਕ ਲਾਤਾ।
ਨਹੀਂ, ਕਿਹੜਾ ਕਹਿੰਦੇ ਇੱਧਰ ਕਿਹੜਾ?
ਉਹ ਪਰਪਲ।
ਅੱਛਾ,
ਐਸੀ ਗੱਲ ਕਰਦੇ ਹਾਂ।
ਭਾਜੀ, ਹੋਰ ਕੁਛ ਨਹੀਂ,
ਠੀਕ ਆ।
ਮਤਲਬ
ਹੋਰ ਕਲਰ
ਦੂਜੇ ਨੰਬਰ ਤੇ
ਤੁਹਾਡੇ ਸਾਈਜ਼ ਦੇ ਤਾਂ ਰਾਜੇ ਇਹੀ ਤਿੰਨ ਕਲਰ ਹੈ ਵਿੱਚ, ਤੀਸਰਾ ਮਤਲਬ ਮੇਰੇ ਕੋਲ ਹੈਗਾ ਆਹ ਰਾਣੀ ਮਜੰਟਾ।
ਜੈਸਮੀਨ, ਫਿਰ ਉਹੀ ਲੈ ਤੂੰ ਰਾਣੀ ਅਨਾਰਕਲੀ ਉਹ।
ਨਾਰਕਲੀ ਮੈਨੂੰ ਇੱਥੇ ਪਸੰਦ ਨਹੀਂ ਆਇਆ ਜੀ ਕੁਛ।
ਨਹੀਂ ਨਹੀਂ, ਇਹ ਤਾਂ ਟ੍ਰੈਂਡੀ ਰਾਜੇ, ਸਭ ਤੋਂ ਜ਼ਿਆਦਾ
ਨਹੀਂ ਨਹੀਂ,
ਨਹੀਂ, ਉਹ ਤਾਂ ਚਲੋ ਸੋਹਣਾ ਐ ਨਹੀਂ ਕਹਿੰਦੇ, ਮੈਨੂੰ ਇੱਥੇ ਨਹੀਂ।
ਫੈਸ਼ਨ।
ਹਨਾ ਚੀਜ਼ ਵਾਰ ਲੈਣੀ।
ਚਲ ਕੋਈ ਨਹੀਂ, ਕੋਈ ਨਹੀਂ, ਜਿੱਦਾਂ ਦੇਖੋ ਕੋਈ ਚੱਕਰ ਨਹੀਂ ਹੈਗਾ।
ਹਾਂ, ਬਾਰ ਬਾਰ ਲੈਣੀ ਹੁੰਦੀ।
ਪਰ
ਇੱਕ ਵਾਰੀ ਨਹੀਂ ਹੋਣਾ।
ਨਹੀਂ, ਦਿਲ ਚੀਜ਼ ਮੈਨੂੰ ਲੱਗਿਆ ਕਿਆ
ਇਹ ਚੀਜ਼ ਦੀ ਨਾ ਤਾਰੀਫ ਹੋਣੀ ਤੁਹਾਨੂੰ। ਜਿਹੜਾ ਆਹ ਪੀਸ ਹੈ ਨਾ ਸਭ ਤੋਂ ਸੁਪਰ ਹੈ। ਤੁਸੀਂ ਕੋਲ ਆਪਣੇ ਲਗਾ ਕੇ ਦੇਖੋ, ਵੈਸੇ ਹੀ ਲਗਾਓ, ਲਈਓ ਚਾਹੇ ਨਾ ਲਈਓ, ਕੱਲੀ ਕੁੜਤੀ ਲਗਾਓ ਇੱਕ ਵਾਰ। ਦੇਖੋ ਸਾਹਮਣੇ ਟ੍ਰੈਂਡ ਵਾਲੀ ਚੀਜ਼ ਹੈ, ਇਹਦਾ ਰਿਵਾਜ ਬਹੁਤ ਹੈ ਇਹ ਅਨਾਰਕਲੀ ਦਾ। ਨਾਲ ਇਹਦੇ ਪਲਾਜ਼ੋ ਆਂਦਾ ਔਰ ਦੁਪੱਟਾ,
ਨਹੀਂ, ਐ ਤਾਂ ਮੈਨੂੰ ਪਤਾ, ਮੇਰੇ ਪਾਸ ਅੰਕਲ ਸੋਹਣਾ ਹੈ।
ਇਹੋ ਜਿਹਾ ਹੈਗਾ ਵੀ ਹੈ ਨਾ ਨਾਲੇ ਜੈਸਮੀਨ ਕੋਲ।
ਹਾਂ ਆਏ ਦੁਪੱਟਾ ਵੀ ਇੰਨਾ ਸੋਹਣਾ ਸਰਦਾਰੀ ਹੈ,
ਭਾਜੀ, ਇਹ ਜੇ ਰੰਗ ਦੇ ਤਿੰਨ ਚਾਰ ਸੂਟ ਆ ਜੀ।
ਕੋਈ ਚੱਕਰ ਨਹੀਂ। ਰੰਗ ਤਾਂ ਦੇਖੋ ਜਿਹੜੇ ਜੱਚਦੇ ਬੰਦਾ ਦੁਬਾਰਾ ਦੁਬਾਰਾ ਲੈ ਲੈਂਦਾ ਜੀ।
ਉਹ ਇੰਨੇ ਸੂਟ ਆ ਇਹਨਾਂ ਕੋਲ, ਫੇਰ
ਨਹੀਂ ਜੇ ਆਹ
ਚਾਰ ਚਾਰ ਪੰਜ ਪੰਜ ਪਹਿਲਾਂ ਸੂਟ ਆ, ਫੇਰ ਸੂਟ ਦਵਾ।
ਡੈਡੀ ਦੇਖ ਲਓ ਹੁਣ ਆਪਣੀਆਂ ਪੋਲਾਂ ਆਪੇ ਖੋਲੀ ਜਾਂਦੀਆਂ ਹੁਣ।
ਚਲੋ ਕੋਈ ਨਾ ਭਾਜੀ, ਜਿਹੜਾ ਆਹ ਕਾਲਸ ਪਰ ਰੈੱਡ ਤਾਂ ਇਹਦੇ ਪਰ
ਫਿਲਹਾਲ ਤਾਂ ਦੇਖੋ ਇਹ 'ਚ ਤਿੰਨ ਕਲਰ ਹੀ ਹੈਗੇ ਮੇਰੇ ਕੋਲ।
ਆਹ ਵਾਲਾ ਮਹਿਰੂਨ।
ਕਿਆ ਤਾਂ? ਹਾਂ, ਇਹਦੇ ਨਾਲ ਕਿਆ ਹੈ?
ਇਹ ਮਤਲਬ ਸਾਈਜ਼ ਛੋਟਾ ਹੈ, ਤੁਹਾਨੂੰ ਆਣਾ ਨਹੀਂ ਇਹ ਨਾ, ਮਤਲਬ ਐਕਸਲ ਸਾਈਜ਼ ਹੈ, ਮਤਲਬ ਫਿਲਹਾਲ ਨਹੀਂ ਆ ਜਾਂਦਾ, ਮਤਲਬ ਇਸ ਟਾਈਮ ਨਹੀਂ ਹੈਗਾ, ਆ ਜਾਏਗਾ ਇੱਕ ਦੋ ਦਿਨ ਚ।
ਮੈਂ ਮੰਮੀ ਪਤਾ ਨਹੀਂ ਕੀ ਕਰਨ ਦੇ।
ਚਲੋ ਫਿਰ
ਕਿੱਥੇ ਨੂੰ ਬਣਦੀ ਨਹੀਂ ਗੱਲ।
ਹੋਰ ਸ਼ਾਪ ਤੇ ਦੇਖਦੇ, ਬਣਦੀ ਨਹੀਂ।
ਜੇ ਪਸੰਦ ਨਹੀਂ ਆਇਆ ਕੋਈ ਨਾ, ਤੁਸੀਂ ਰੋਣੇ ਵਾਲਾ ਮੂੰਹ ਕੱਲ ਚਲਾਓ ਜੋ ਮੂਹਰੇ।
ਨਹੀਂ ਨਹੀਂ ਕੋਈ ਗੱਲ
ਉਹ ਵਿਚਾਰੇ ਦਾ ਇੰਨਾ ਟਾਈਮ ਲਵਾਤਾ।
ਨਹੀਂ, ਕੋਈ ਗੱਲ ਨਹੀਂ, ਟਾਈਮ ਦਾ ਕੋਈ ਚੱਕਰ
ਇੱਕ ਰੁਮਾਲ ਹੈਗਾ।
ਨਹੀਂ। ਮਾਲ ਸਾਡੇ ਕੋਲ, ਸਾਡੇ ਕੋਲ ਡਰੈਸ ਹੀ ਹੁੰਦੀ ਹੈ।
ਰਮਾਲ।
ਮੇਰਾ ਉਹ ਕਿੱਥੇ ਆ, ਕੈਪ ਕਿੱਥੇ ਆ?
ਜੇ ਤੁਹਾਨੂੰ ਗੱਲ ਬਣੀ ਠੀਕ ਹੈ ਮੇਰੇ ਕੋਲ, ਨਹੀਂ ਤਾਂ
ਇਹਨਾਂ ਨੂੰ ਕੁਛ ਨਹੀਂ ਦਵਾਉਣਾ, ਮੈਂ ਉਹਨਾਂ ਨੂੰ
ਆ ਪਈ ਆ
ਕੱਲ ਨਾ,
ਪੰਜ ਪੰਜ ਸੌ ਵਾਲੇ ਸੂਟ
ਦੀਦੀ ਮੂਰੇ।
ਕੱਲ ਜਾਂ ਇੱਕ ਵਾਰ
ਦਵਾ ਕੇ ਲੈ ਕੇ ਜਾਣੇ ਹੁਣ ਦੇਖਣਾ।
ਕੋਈ
ਪਰਸੋਂ
ਹਾਂ ਜੀ।
ਖੋਲਤੀ ਜੈਸਮੀਨ ਨੇ ਦੁਕਾਨ ਤੇ।
ਸ਼ੁੱਕਰਵਾਰ ਗੇੜਾ ਮਾਰ ਕੇ ਜਾਇਓ, ਤੁਹਾਨੂੰ ਦਊਂਗਾ ਇਹ ਚ ਅਨਾਰਕਲੀ ਚ ਵੀ।
ਠੀਕ ਹੈ ਜੀ।
ਤੇ ਜਿੱਦਾਂ ਕੁੜਤੀ ਵਾਲਾ ਕਹਿੰਦੇ ਨਾ ਮੈਡਮ ਜੀ,
ਨਹੀਂ, ਸਾਡੇ ਕੋਲ ਮਟੀਰੀਅਲ ਆਉਣਾ ਸ਼ੁੱਕਰ।
ਆਈ ਜਾਂਦੀ ਮੇਰੇ ਕੱਲ ਸ਼ਾਮੀ ਆਣੀ ਕਲੈਕਸ਼ਨ ਹੋਰ। ਤੇ ਚਾਹੇ ਤੁਸੀਂ ਸ਼ੁੱਕਰਵਾਰ ਸਵੇਰੇ ਸਵੇਰੇ ਜਿੱਦਾਂ ਵੀ ਤੁਹਾਨੂੰ ਟਾਈਮ ਲੱਗਦਾ, ਜਿੱਦਾਂ ਆਪਣੇ ਹਿਸਾਬ ਨਾਲ ਇੱਕ ਵਾਰ ਸ਼ੁੱਕਰਵਾਰ ਵਿਜ਼ਿਟ ਕਰਕੇ ਜਾਇਓ ਸਾਡੇ ਕੋਲ।
ਓਕੇ ਓਕੇ ਓਕੇ, ਚਲੋ
ਜ਼ਰੂਰ ਭਾਜੀ, ਦੇਖਾਂਗੇ।
ਕੋਈ ਨਾ, ਕੋਈ ਨਾ।
ਹਾਂ ਚਲੋ,
ਹਾਂ ਹਾਂ ਕੋਈ ਗੱਲ ਨਹੀਂ,
ਚਲੋ ਠੀਕ ਹੈ ਭਾਜੀ, happy new year.
thank you.
ਮੁਬਾਰਕਾਂ ਤੁਹਾਨੂੰ ਵੀ ਨਵੇਂ ਸਾਲ ਦੀਆਂ।
ਅਗਲੇ ਸਾਲ ਚ ਮਿਲਦੇ ਆ ਭਾਜੀ।
ਬਿਲਕੁਲ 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 ਬਿਲਕੁਲ।
ਅਗਲੇ ਸਾਲ ਚ।
ਆਲਾ ਸੂਟ ਪਸੰਦ ਆਇਆ ਤਾਂ ਇਹ ਅੰਕਲ ਕਹਿੰਦੇ ਆ ਵੀ ਇਕੱਤੀ ਸੌ ਦਾ ਤਾਂ, ਮੈਂ ਅੰਕਲ ਨੂੰ ਕਹਿੰਦੀ ਪੱਚੀ ਸੌ ਦਾ ਦੇ ਦਿਓ, ਅੰਕਲ ਕਹਿੰਦੇ ਸਤਾਈ ਸੌ ਦਾ ਦਊਂਗਾ।
ਹਾਂ ਅੱਛਾ, ਨਹੀਂ ਇਹਨਾਂ ਨੇ ਤਾਂ ਬਾਈ ਸੌ ਦਾ ਦੇ ਦੇਣਾ। ਹਾਂ ਤੁਹਾਨੂੰ ਗੱਲ ਕਰਨ ਦਾ ਨਹੀਂ ਨਾ ਪਤਾ,
ਮੈਂ ਤਾਂ
ਹਾਂ,
ਮਿੱਤਰਾਂ ਦਾ ਨਾਂ ਚੱਲਦਾ।
ਅੱਛਾ, ਰਵਿੰਦਰ ਦਾ ਨਾਮ ਚੱਲਦਾ। ਆ ਜਾਓ
ਚਲੋ ਫਿਰ
ਆ ਜਾਓ ਫਿਰ।
ਪੁੱਛ ਲਓ ਭਾਜੀ ਨੂੰ, ਦੇਖੋ ਪਹਿਲਾਂ ਹੋਰ ਤੁਸੀਂ ਸੂਟ ਦੇਖਿਆ,
ਪੰਜ ਕਿਲੋ
ਨਹੀਂ ਸੂਟ,
ਇਹ ਪਹਿਲਾਂ ਪਹਿਲਾਂ ਦੇਖ
ਪੱਕੀ ਗੱਲ ਆ, ਕਿਹਨੂੰ ਪਸੰਦ ਆਇਆ ਸੂਟ? ਉਹ ਕਿਹਨੂੰ ਪਸੰਦ ਆਇਆ?
ਜੇ ਤੁਹਾਨੂੰ ਪਸੰਦ ਆ ਜਾ।
ਮੈਨੂੰ ਮੈਨੂੰ ਸੋਹਣਾ ਲੱਗਿਆ।
ਨਹੀਂ ਸੂਟ।
ਦੀਦੀ ਵੀ ਇਹਦੇ ਨਾਲ ਦਾ ਹੀ ਕਹਿੰਦੇ ਆ।
ਠੀਕ ਹੈ,
ਇਹ ਤਾਂ ਗੱਲ ਖਤਮ ਆ, ਦੋ ਪੀਸ ਲੈ ਲੈਣੇ ਆ, ਇੱਕ ਹੋਰ ਕਲਰ ਦਿਖਾ ਦਿਓ ਉਹਦੇ ਨਾਲ ਦੇ।
ਹਾਂ,
ਪੰਜ ਹਜ਼ਾਰ ਮੇਰੇ ਤੇ ਪਵਾ ਲਾ, ਟ੍ਰਾਂਸਫਰ ਕਰਵਾ ਲਾ, ਗੱਲ ਖਤਮ ਆ। ਲਿਆ ਫੜ ਦੇ ਕੇ ਜਾਓ, ਫੋਨ ਕਿੱਥੇ ਦੋ ਫੜ ਦੇ ਕੇ। ਇੱਕ ਨਾ ਦੇਖਿਆ ਮੇਰੀ ਅਰਦਾਸ ਕਿੰਨੀ ਕੰਮ ਆਈ।
ਸਹੀ ਗੱਲ ਆ ਜੀ।
ਉਹ ਲੈ ਸੁਣਦਾ।
ਕਰਤਾ ਜਾਓ ਬਾਬਾ ਜੀ,
ਹਾਂ
ਤੁਸੀਂ ਕਾਹਲੀ ਨਾ ਕਰਿਓ।
ਜ਼ਿਆਦਾ ਹੋਇਆ ਕੁਛ, ਉਹ ਜ਼ਿਆਦਾ ਹੀ ਲੱਗਦਾ ਕੁਛ, ਹਾਲ ਗੜਬੜ ਆ।
ਨਿਆਣੇ ਜੇ ਨਿਆਣੇ ਲੈ ਕੇ ਆਏ, ਉਹਨਾਂ ਨੇ ਪਸੰਦ ਦੀ ਚੀਜ਼ ਲੈਣੀ ਆ।
ਓਹੋ ਦੱਸ ਹੁਣ ਮੈਂ ਕਿਹੜੇ ਧੱਕਾ ਕਰਦਾ ਭਾਈ, ਮੈਨੂੰ ਐਂ ਦੱਸੋ। ਤੂੰ ਤੂੰ ਮੇਰੇ ਕੋਲ ਬੈਸਲਾ ਪਹਿਲਾਂ, ਇੱਧਰ ਮੇਰੇ ਨਾਲ ਗੱਲ ਕਰ ਸਾਹਮਣੇ, ਮੈਂ ਕਿਹੜਾ ਧੱਕਾ ਕਰਦਾ ਜੀ?
ਆ ਧੱਕਾ ਹੀ ਆ।
ਦੋਨੇ ਪਸੰਦ
ਸਹੀ।
ਉਹਨਾਂ ਨੂੰ ਉਹ ਪਸੰਦ ਆ ਗਿਆ, ਮੈਂ ਪੈਸੇ ਪਾਉਣ ਨੂੰ ਤਿਆਰ ਹਾਂ। ਹੋਰ ਦੱਸ ਹੁਣ ਕਿਆ ਕਰਦੇ ਬੰਦਾ।
ਕੋਈ ਨਾ, ਜਿਹੜੀ ਤੁਸੀਂ ਚੀਜ਼ ਪਸੰਦ ਆ, ਆਰਾਮ ਨਾਲ ਪਸੰਦ ਕਰ ਲਓ।
ਕਰ ਬਾਈ ਬੜੀਆਂ ਦੁਕਾਨਾਂ 'ਚ ਘੁੰਮ
ਤੁਸੀਂ ਮੈਨੂੰ ਬਹੁਤ
ਕਿਤੇ ਜਾ ਕੇ ਟੈਨਸ਼ਨ ਇਹਨਾਂ ਨੂੰ ਇਹ ਨਾ ਹੋ ਜਾਵੇ ਪਾਪਾ ਆਏ ਕਰਦੇ, ਪਾਪਾ ਆਏ।
ਲੈ ਦੇਖ ਲਓ ਹੈ। ਚਲੋ
ਕਲਰ ਆ ਵੀ ਵਧੀਆ ਨਾ।
ਕਲਰ ਤਾਂ ਸੋਹਣਾ ਇਹ ਵੀ।
ਦੀਦੀ। ਹਾਂ ਠੀਕ ਆ।
ਹਾਂ।
ਜੈਸਮੀਨ, ਤੂੰ ਉਹ ਦੇਖਦੀ ਹੈ?
ਦੀਦੀ ਨੂੰ ਪੁੱਛ ਲਈ ਵੀ ਤਾਂ ਜਿਹੜਾ ਲੈਣਾ ਤੂੰ ਲੈ ਲੈ, ਉਹਦੇ ਬਾਅਦ ਮੈਂ ਲੈ ਲਿਆ।
ਹਾਂ ਹਾਂ ਠੀਕ ਆ।
ਜਦ ਮੇਰਾ ਦਿਲ ਕਰੇ ਕਰੂੰਗਾ ਮੈਂ ਉਹ ਪਾ ਲਿਆ ਕਰੂੰਗੀ ਜਿਹੜਾ ਦੀਦੀ ਕੋਲ ਹੋਊਗਾ।
ਹਾਂ ਹਾਂ, ਇੱਕ ਦੂਜੇ ਦੇ ਪਾ ਸਕਦੇ ਆ।
ਆਹੋ, ਸਾਈਜ਼ ਤਾਂ ਇਹਨਾਂ ਦੇ ਸੇਮ ਹੀ ਆ ਜਾਂਦਾ ਜੀ।
ਹਾਂ।
ਫਿਰ ਕੀ ਕਰਨਾ?
ਇਹ ਗੱਲ ਦੀ ਸਾਨੂੰ ਹੁਣ ਤੱਕ ਬਹੁਤ ਮੌਜ ਰਹੀ, ਮੈਂ ਬਾਈ ਦੇ ਦੋਹਾਂ ਦੇ ਆ ਜਾਂਦੇ ਤੇ ਜੀ, ਪਰ ਹੁਣ ਫਰਕ ਪੈ ਗਿਆ।
ਹੂੰ ਫਰਕ ਪੈ ਜਾਂਦਾ।
ਹਾਂਜੀ ਹਾਂ।
ਬਣਦੀ ਆ ਗੱਲ ਕੁਛ?
ਬਣ ਗਈ ਜੀ। ਭਾਜੀ ਮੈਨੂੰ ਇੱਕ ਦਿਖਾ
ਓ ਵਾਹ ਓਏ ਸ਼ੇਰਾ, ਤੈਨੂੰ ਆਸ਼ੀਰਵਾਦ ਦੇਣ ਨੂੰ ਜੀ ਕਰਦਾ ਤੇ ਸ਼ਾਬਾਸ਼ ਦੇਣ ਨੂੰ ਜੀ ਕਰਦਾ।
ਭਾਜੀ,
ਉਹ ਮੈਨੇ ਤਾਂ ਮੈਨੂੰ ਬਚਾ ਲਿਆ ਓਏ।
ਦਿਖਾਇਓ,
ਸੌਖਾ ਖਹਿੜਾ ਛੁੱਟ ਗਿਆ ਜੀ।
ਹਾਂ, ਅਰਦਾਸ ਬਹੁਤ ਛੇਤੀ ਕੰਮ ਆਉਂਦੀ ਮੇਰੀ ਅਰਦਾਸ ਮੈਂ ਤੇ ਕਰਵਾਇਆ ਕਰੋ ਜੀ ਸਾਰੇ ਜਣੇ।
ਇਹ ਮੇਰਾ ਸਾਈਜ਼। ਰਵਿੰਦਰ, ਜਿਹੜਾ ਮੈਂ ਕਹਿੰਦੀ ਸੀ
ਹਾਂ,
ਹਾਂਜੀ।
ਇਹ ਬੈਲ ਬਟ ਵਾਲਾ ਇਹਦਾ ਕਿਆ ਪ੍ਰਾਈਸ ਦੱਸਦੇ ਭਾਜੀ? ਕਿੰਨਾ ਜੀ? ਛੱਬੀ ਸੌ ਰੁਪਏ ਦਾ।
ਨਾ, ਰਵਿੰਦਰ ਦੀ ਸਲਾਹ ਬਣਦੀ ਕਸ਼ਮੀਰ ਜਾਣ ਦੀ, ਫੇਰ ਲੈ ਕੇ ਜਾਊਂਗੀ।
ਨਾ ਫੇਰ ਦਾ ਮਤਲਬ ਉਹ ਨਹੀਂ, ਜੇ ਰੇਟ ਰੂਟ ਸਹੀ ਕਰ ਲਵੇ ਲੈ ਵੀ ਲਵਾਂਗੇ, ਕੋਈ ਬੜੀ ਗੱਲ ਨਹੀਂ।
ਪਹਿਲਾਂ ਕਿੱਥੇ ਚੱਲੇ ਆ, ਕਿੱਥੇ ਜਾਓ?
ਲੈ ਲਓ ਕੋਈ। ਕੀ ਕੀ ਪ੍ਰਾਈਸ ਕੀ ਪ੍ਰਾਈਸ?
ਨਹੀਂ,
ਦੇਖੋ, ਆਪਾਂ ਸੀਰੀਅਸ ਹੀ ਦੁਕਾਨਦਾਰੀ ਕਰੋ, ਆਪਾਂ ਹੱਸ ਕੇ ਨਹੀਂ। ਦੱਸੋ ਕਿਆ ਕਹਿੰਦੇ ਤੁਸੀਂ?
ਆਸ ਕਹਿੰਦੇ ਜਿਹੜੀ ਕਰਨੀ ਹੈ।
ਹੁਕਮ ਕਰੋ ਮੈਨੂੰ, ਕਿਆ ਚਾਹੁੰਦੇ ਹੋ?
ਚਾਹੁੰਦੇ ਤੂੰ ਪਹਿਲਾਂ ਹੈ ਇਹਨਾਂ ਦੇ ਦੱਸ ਦੇ ਤੂੰ, ਹੁਣ ਤੇਰੇ ਕਿਵੇਂ ਪਹਿਲਾਂ ਸੈਂਡ ਕਰ ਦਈਏ ਤੈਨੂੰ ਪੈਸੇ।
ਪਹਿਲਾਂ ਤੁਸੀਂ ਆ ਦੋ ਸੂਟਾਂ ਦਾ ਰੇਟ ਕਰੋ, ਜਾਂਦੇ ਜਾਂਦੇ ਅਸੀਂ ਆ ਵੀ ਸ਼ਾਇਦ ਲੈ ਲਈਏ।
ਇਹ ਤਾਂ ਕਰਤਾ, ਇਹ ਤਾਂ ਕਰਤਾ ਭੈਣ ਜੀ।
ਹੋ ਗਿਆ, ਕਲੀਅਰ ਹੋ ਗਿਆ।
ਠੀਕ ਹੈ।
ਠੀਕ ਹੈ, ਜਿੰਨਾ ਮੈਂ ਤੁਹਾਨੂੰ ਕਿਹਾ ਤਾਂ ਨਹੀਂ ਹੋ ਗਿਆ ਨਾ ਨਾ ਪੱਚੀ ਪੱਚੀ ਸੌ ਦੋਨਾਂ ਤੋਂ ਨਾ।
ਕਿੰਨਾ ਵੀਰ ਜੀ? ਛੱਬੀ ਛੱਬੀ ਸੌ ਦੇ ਦਿਓ ਲਾਸਟ।
ਨਹੀਂ ਨਹੀਂ, ਚਲ ਆਹ ਉਹਦਾ ਛੱਡ, ਉਹਦਾ ਤੂੰ ਛੱਡ ਦੇ ਗੱਲ।
ਨਹੀਂ ਭਾਜੀ, ਹੁਣ ਪੱਚੀ ਸੌ ਲਾ ਲਓ
ਇਹਨਾਂ ਨੇ ਸਾਨੂੰ ਦਵਾਉਣਾ ਹੀ ਪੱਚੀ ਸੌ ਵਾਲਾ, ਤੂੰ ਵੱਧ ਨਹੀਂ ਨਾ ਕਹਿ ਸਕਦਾ।
ਤੇ ਸੁਣ, ਆਹਾ ਆ ਜੇ ਆ ਵੀ ਦੋ ਲੈਣੇ ਹੋਣਗੇ ਫਿਰ ਇਹ ਪੰਦਰਾਂ ਪੰਦਰਾਂ ਸੌ ਦੇ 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 ਯਾਰ।
ਨਹੀਂ ਵੀਰ ਜੀ, ਇੰਨੀ ਨਹੀਂ ਕਮਾਈਆਂ ਰੱਖਣੀਆਂ ਭਾਜੀ।
ਯਾਰ ਇੰਨੇ ਤਾਂ ਹੈ ਉਹ ਬਹੁਤ ਕਮਾਈਆਂ ਬਾਬੇ ਯਾਰ।
ਹਾਂਜੀ ਹਾਂਜੀ ਹਾਂਜੀ, ਲੰਘ
ਹਾਂ,
ਭਾਜੀ, ਮੰਨ ਲਓ ਫਿਰ।
ਗਿਆ ਟਾਈਮ ਕਮਾਈਆਂ ਵਾਲਾ। ਕੋਈ ਨਹੀਂ, ਮੈਂ ਮੰਨੂਗਾ ਜੀ। ਹਲੇ ਤੁਸੀਂ ਆਹ ਦੋ ਲੈ ਲਓ ਫਿਰ।
ਸੂਟ ਤਾਂ ਵੀ ਦੁਕਾਨ ਤਾਂ ਅਸੀਂ ਵੀ ਖੋਲੀ ਸੀ, ਪਰ ਸਾਡੇ ਕੋਲ ਇੱਥੇ
ਨਹੀਂ, ਉਹ ਵੀ ਤਾਂ ਨਾਲ ਲੈ ਕੇ ਜਾਣੇ ਤਾਂ ਆਇਆ
ਉਹ ਗੱਲ ਸੁਣ ਮੇਰੀ, ਚੱਲ ਯਾਰ ਅਠਾਰਾਂ ਅਠਾਰਾਂ ਸੌ ਰੁਪਏ ਲੈ ਲਈ ਦੋਹੇ, ਇਹ ਵੀ ਕੱਢ ਦੇ, ਰੌਲਾ ਨਾ ਪਾਈ ਹੁਣ, ਬਸ ਚੁੱਪ
ਪੈ ਹੀ ਨਹੀਂ ਲੱਗਦੇ। ਅਸੀਂ ਪੜ
ਨਹੀਂ ਵੀਰ ਜੀ, ਇਹ ਖਰੀਦ ਵੀ ਨਹੀਂ ਆਉਂਦੀ ਜੀ।
ਸ਼ਾਂਤੀ। ਫਿਰ ਨਹੀਂ ਦੋਣੇ ਹੈਗੇ, ਮੈਂ ਪਹਿਲੇ ਪੰਜ ਪੰਜ ਸੌ ਦੋਣੇ ਇਹਨਾਂ ਨੂੰ।
ਇਹ ਤਾਂ ਵੈਲਵਟ ਵੀਰ ਜੀ, ਇਹ ਤਾਂ ਖਰੀਦ ਵੀ ਨਹੀਂ ਹੈ।
ਚਲ ਕੋਈ ਨਹੀਂ, ਰਹਿਣ ਦੋ
ਉਹ ਮੋਟੇ ਮੋਟੇ ਤੱਕ ਬਸ।
ਰਹਿਣ ਦੋ, ਕੋਈ ਨਹੀਂ, ਰਹਿਣ ਦੋ।
ਵੀ, ਇਹਨਾਂ ਦੇ ਵੀ ਨਹੀਂ ਹੁਣ ਬਣਦਾ ਹੀ ਗੱਲ ਕੋਈ।
ਹਾਂ, ਤੁਸੀਂ ਆ ਲੈ ਲਓ ਮਾਮਾ।
ਮੈਂ ਜਿੱਥੇ ਤੁਹਾਡਾ ਜਿੱਥੇ ਹੋ ਸਕਦਾ ਜੀ ਤੁਹਾਡਾ ਮਾਣ ਕਰਤਾ ਭਾਜੀ।
ਠੀਕ ਹੈ ਠੀਕ ਹੈ ਠੀਕ ਹੈ,
ਕੋਈ ਨਹੀਂ ਕੋਈ ਨਹੀਂ, ਤੁਹਾਡੀ ਚੀਜ਼ ਆ।
ਬਿਲਕੁਲ ਬਿਲਕੁਲ।
ਨਹੀਂ, ਚੀਜ਼ ਤੁਹਾਡੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਬਾਈ ਸੌ ਰੁਪਏ ਦਾ ਲਾ ਦੂੰਗਾ, ਤੁਹਾਡਾ ਮਾਣ ਕਰਤਾ।
ਉਹ ਨਹੀਂ ਨਹੀਂ ਨਹੀਂ, ਹੁਣ ਗੱਲ ਕਰ ਤੂੰ, ਹੁਣ ਮੋਲ ਤੋਲ ਨਹੀਂ ਕਰਨਾ। ਹੁਣ ਮੈਂ ਪਹਿਲਾਂ ਹੀ ਚੱਕਤੀ ਜਿਹੜੀ ਸੂਈ ਚੱਕਣੀ ਸੀ,
ਹੂੰ।
ਬਾਈ ਸੌ ਲਾ ਦੂੰਗਾ ਤੁਹਾਨੂੰ।
ਨਹੀਂ ਨਹੀਂ।
ਫੰਡ ਨਹੀਂ ਕਰਦਾ।
ਇੰਨਾ ਮਹਿੰਗਾ ਕਿਉਂ ਕਰਨਾ ਮੋਟਾ ਲੈ ਕੇ?
ਹੂੰ, ਗਰਮੀਆਂ ਤਾਂ ਆਉਣ ਲੱਗੀਆਂ ਮੂਹਰੇ
ਨਹੀਂ ਨਹੀਂ, ਮੋਟੇ ਦੀ ਗੱਲ ਨੀ ਵੀ ਇੰਨਾ ਮਹਿੰਗਾ ਲੈਣਾ ਕਿਆ
ਪੁੱਤ, ਗਾਹਾਂ ਗਰਮੀਆਂ ਆਉਣ ਲੱਗੀਆਂ, ਮੋਟਾ ਲੈਣਾ ਕਿਹਦੇ ਵਾਸਤੇ ਆਪਾਂ ਨੇ?
ਹਾਂ।
ਇੰਨਾ?
ਇਹ ਤਾਂ ਹੁਣ ਆਊਟ ਸੀਜ਼ਨ ਆਪਾਂ ਬਾਈ ਤੇ ਖਰੀਦ ਰਹੇ ਹਾਂ ਬਸ।
ਨਹੀਂ ਨਹੀਂ, ਇੰਨਾ ਮਹਿੰਗਾ ਕਾਹਤੇ ਲੈਣਾ ਐ ਕਿਹਾ ਮੈਂ।
ਲੈ ਪ੍ਰੀਤ, ਤੂੰ ਬੋਲਣਾ ਥੋੜੀ ਸੋਚ ਕੇ ਖੋਲੇਗਾ।
ਬਾਈ ਕੁਝ ਹੋ ਗਿਆ ਉੱਪਰ। ਅੱਛਾ ਮੇਰੇ ਪੁੱਤ, ਇੱਕ ਚੀਜ਼ ਚੈੱਕ ਕਰ ਲਿਓ ਆਪਣੀ ਕੋ ਟੋਕ ਟਾਕ ਅਲਮ ਗੱਲਮ ਜਾਂ ਆਪਣੇ
ਹਾਂ, ਹੁਣ ਦੇਖ।
ਨਹੀਂ, ਜੇ ਕੋਈ ਏਦਾਂ ਦੀ ਚੀਜ਼, ਜੇ ਕੋਈ ਟੋਪ
ਕੱਪੜਿਆਂ 'ਚ ਚੈੱਕ ਕਰ ਲਿਓ, ਮੁੜ ਕੇ ਮੇਤੇ ਨਹੀਂ ਆ ਹੋਣਾ।
ਹਾਂ, ਇਹ ਵੀ ਗੱਲ।
ਵਗੈਰਾ ਹੋਈ, ਕਿੰਨੇ ਦਿਨ ਤੱਕ ਮੋੜ ਸਕਦੇ ਆ?
ਨਾ ਨਾ ਨਾ, ਹੁਣੇ ਚੈੱਕ ਕਰੋ, ਬਾਅਦ 'ਚ ਕਿਤੇ ਉੱਥੇ ਤੁਸੀਂ ਕੈਂਚੀ ਕਾ ਵੱਢ ਲਿਓ ਬਾਅਦ ਦੇ ਵਿੱਚ ਅਗਲਾ ਕਹੇ।
ਹੁਣੇ ਚੈੱਕ
ਨਹੀਂ ਨਹੀਂ ਨਹੀਂ, ਕਿਆ
ਹਾਂ।
ਹਾਂ
ਹੈ, ਕਈ ਵਾਰ ਇੱਥੇ ਨਹੀਂ ਦੇਖ ਹੁੰਦਾ, ਘਰੇ ਕੋਈ ਚੀਜ਼ ਦਾ ਪਤਾ ਲੱਗ ਜਾਂਦਾ।
ਹਾਂ, ਘਰਾਂ ਚ ਬਦਲੇ ਪਾ ਕੇ ਪਤਾ ਲੱਗ ਜਾਂਦਾ।
ਨਹੀਂ ਪੁੱਤ, ਤੁਸੀਂ ਇਹ ਨਹੀਂ, ਆਪਣਾ ਹੁਣੇ ਚੈੱਕ ਕਰ ਲਓ। ਪਾਰਟੀ ਵੇਅਰ ਸੂਟ ਹੁੰਦਾ, ਪਿੱਛੇ ਦੇ ਕੋਈ ਗੜਬੜ ਆਵੇ ਕੋਈ ਐਦਾਂ ਦੀ। ਹੁਣ ਭਾਜੀ ਨੂੰ ਬਾਅਦ ਚ ਸ਼ੱਕ ਹੋਇਆ ਰਹੇ ਇਹ ਗੱਲ
ਹੂੰ।
ਨਾਲੇ ਇੱਕ ਗੱਲ ਹੋਰ ਆ, ਜੇ ਫਿਸ ਫੁੱਸ ਕੇ ਫਟ ਗਿਆ ਫਿਰ ਕੀ ਕਰੂੰਗੇ ਅਸੀਂ?
ਦਾ ਵੀ ਤੁਸੀਂ ਕੋ ਆਪੇ ਹੋਇਆ।
ਮੇਰੀ ਗਾਰੰਟੀ ਥੋੜਾ ਫਸ ਗਿਆ। ਹੁਣ ਤੁਸੀਂ ਚੀਜ਼ ਚੂਰਾ ਸਰੀਏ ਚ ਫਸਾ ਲਓ ਕਿਸੇ
ਨਾ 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 ਨਾ,
ਨਾ ਨਾ ਨਾ,
ਹਾਂ
ਸਮਝੇ ਨਹੀਂ ਤੁਸੀਂ, ਸੀ ਗਿਆ।
ਠੀਕ ਆ।
ਏਦਾਂ, ਉਹ ਮੇਰੀ ਗਰੰਟੀ ਹੈ,
ਹਾਂ,
ਇੱਕ ਵਾਰ ਪਾ ਕੇ
ਉਹ
ਛੀਣ ਦੀ ਗਾਰੰਟੀ ਹੈ।
ਛੀਣੇ ਦੀ ਗਰੰਟੀ।
ਉਹਦੀ ਟੈਨਸ਼ਨ ਨਾ ਲਓ।
ਅੱਗੇ ਨਾ ਇੱਕ ਦੁਕਾਨ ਵਾਲੇ ਨੇ ਸਾਡੇ ਨਾਲ ਇਹ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਗੱਲ ਅਸੀਂ ਰਿਕਾਰਡ ਨਹੀਂ ਕੀਤੀ, ਉਹ ਮੁੜ
ਉਹ ਨਹੀਂ ਭੈਣ ਜੀ,
ਇਹਨਾਂ ਦਾ ਕਹਿਣ ਦਾ ਮਤਲਬ
ਇਹਦਾ
ਕੇ ਮੁੱਕਰ ਗਿਆ।
ਇਹ ਆ।
ਮੇਰੀ ਗੱਲ ਸੁਣੋ ਇੱਕ ਮਿੰਟ।
ਤੁਸੀਂ ਦੇਖ ਲਓ ਟੋਕ ਟਾਕ।
ਇਹ ਕੱਪੜਾ ਨਾ ਮਸ਼ੀਨਾਂ 'ਚ ਧੋਣਾ ਨਹੀਂ ਹੈਗਾ, ਠੀਕ ਹੈ ਨਾ? ਇਹ ਚਿਨੌਨ ਦੇ ਕੱਪੜੇ ਹੁੰਦੇ ਆ।
ਹਾਂ, ਇਹ ਈਜ਼ੀ ਈਜ਼ੀ ਵਾਸ਼, ਬਿਲਕੁਲ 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 ਕਰਦੇ ਆ।
ਇਹ ਈਜ਼ੀ ਵਾਸ਼ ਸਿੰਪਲ ਟੱਪ 'ਚ ਸਰਫ ਆਇਆ, ਉਹਦੇ ਤੋਂ ਲਿਆ ਤਾਂ ਡਰਾਈ ਕਲੀਨ ਕਰਾ ਹੋਣਾ ਬਸ।
ਈਜ਼ੀ ਵਾਸ਼ ਹੈ ਜੀ, ਹੈਗਾ ਕਰਦੇ ਆ, ਇਹਨਾਂ ਨੂੰ ਪਤਾ ਕੱਪੜਿਆਂ ਦਾ ਸੈਂਸ
ਉਹ ਤਾਂ ਇਹਨੇ ਪਾਇਆ ਹੀ ਆ, ਧੋਤਾ ਹੀ ਨਹੀਂ,
ਠੀਕ ਹੈ ਜੀ।
ਬਹੁਤ ਹੈ ਜੀ ਇਹਨਾਂ ਨੂੰ।
ਉਹ ਤਾਂ ਜਦੇ ਉਹ ਸੀ ਗਿਆ ਉਹ।
ਆਹ ਦੇਖ ਲਓ ਬਈ, ਟੋਕ ਟਾਕ ਹੁਣੇ ਚੈੱਕ ਕਰ ਲਓ।
ਆ ਕੋਈ ਟੋਕ ਨਹੀਂ ਹੈ ਜੀ,
ਠੀਕ ਆ, ਠੀਕ ਆ।
ਆਹ ਕੁਦੜੇ ਤੁੜੇ ਹੋਏ ਤਾਂ ਨਹੀਂ ਆਇਆ ਕੁਛ? ਆਹ
ਕੋਈ ਟੋਕ ਨਹੀਂ ਹੈ ਭਾਜੀ ਐਕਸਟਰਾ ਤੱਕ।
ਦੇਖ ਲਓ,
ਪੂਰੀ ਵੀਡੀਓ ਬਣ ਰਹੀ ਹੈ ਜੀ, ਬੰਦੇ
ਵੀਡੀਓ ਬਣ ਰਹੀ ਹੈ, ਪੱਕੀ ਗੱਲ ਹੈ ਜੀ।
ਹਾਂ ਜੀ ਹਾਂ,
ਪੱਕਾ ਰਿਕਾਰਡ ਹੋ ਰਿਹਾ ਹੈ।
ਹਾਂ,
ਲਓ ਜੀ,
ਉਹ ਦੇਖ ਲਓ,
ਤਸੱਲੀ ਕਰ ਲਓ ਤਸੱਲੀ। ਇਹ ਕੱਪੜੇ 'ਚ ਤਾਂ ਮਾੜੀ ਮੋਟੀ ਦਿਖਣੀ ਵੀ ਨਹੀਂ ਆ, ਤਸੱਲੀ ਕਰ ਲਓ।
ਇਹ ਭੈਣ ਜੀ ਐਕਸਟਰਾ ਧਾਗੇ ਹੁੰਦੇ ਆ ਮਸ਼ੀਨੀ ਧਾਗੇ।
ਨਹੀਂ, ਆਹ ਤਾਂ ਮੋਤੀ ਨਹੀਂ ਹੈਗਾ,
ਕਿੱਦਾਂ?
ਆਹ ਚਾਰ ਹੈ ਇਹਦੇ ਥੱਲੇ ਆ।
ਆਹ ਦੇਖੋ, ਆ ਵੀ ਉਤਰ ਰਿਹਾ, ਆ ਵੀ ਉਤਰ ਰਿਹਾ।
ਉਹ ਇੱਕ ਅੱਧਾ ਤਾਂ ਮਾੜਾ ਮੋਟਾ ਤਾਂ ਦੇਖੋ, ਇੱਕ ਅੱਧਾ ਤਾਂ ਹੁਣ ਮਸ਼ੀਨਰੀ ਹੈ, ਜੈਪੁਰ ਤੋਂ ਅੰਬ ਆਂਦੇ ਪਏ ਪੀਸ ਜੀ।
ਮੈਂ ਸਮਝਦੀ ਆ।
ਇਹ ਤਾਂ ਇਹ ਤਾਂ ਇੱਕ ਅੱਧਾ ਪੀਸ ਤਾਂ ਭੈਣ ਜੀ ਨਹੀਂ ਹੁੰਦਾ ਹੀ ਹੈ ਜੀ।
ਆਏਂ ਤਾਂ ਜਿੱਕਣਾ ਉਰੇ ਵੀ ਨਹੀਂ ਹੈਗਾ ਇੱਕ ਅੱਧ।
ਆਹ
ਦੇਖੋ, ਉਹ ਵੀ ਮੈਂ ਖੋਲ ਕੇ ਚੈੱਕ ਕਰਾ ਦੂੰਗਾ, ਟੈਨਸ਼ਨ ਨਾ ਲਓ ਜੀ।
ਕਰ ਦੋ ਪੈਕ।
ਹਾਂ, ਉਹ ਵੀ ਕਰਾ ਦਿਓ।
ਨਹੀਂ, ਇਹ ਤਾਂ ਹੋਊਗਾ ਨਹੀਂ ਹੈਗਾ, ਇਹ ਵੈਸੇ ਮੈਨੂੰ ਲੱਗਦਾ ਹੈ ਧਾਗਾ।
ਕਿਉਂ ਨਹੀਂ ਹੋਊਗਾ ਬਈ? ਕੱਸ ਨਹੀਂ ਹੋਊਗਾ ਉਹ?
ਆ ਦੇਖ ਲਓ ਸਰਦਾਰ ਜੀ।
ਦੇਖਣਾ ਉਹ ਵੀ ਮੈਨੂੰ, ਸਾਨੂੰ ਪਤਾ ਤਾਂ ਸੀ ਜਾਂ ਰਵਿੰਦਰ ਨੂੰ ਛੇੜਨਾ ਸਿਆਪਾ ਜਾਂ ਮੈਨੂੰ ਛੇੜਨਾ ਦੁਬਾਰੇ। ਆਪਣਾ ਤਸੱਲੀ
ਸਹੀ।
ਨਾ ਕੋਈ ਨਾ, ਅਸੀਂ ਤੁਰ ਕੇ ਆ ਗਏ।
ਕਰਕੇ ਲੈ ਕੇ ਜਾਓ। ਨਾਲੇ ਤੁਸੀਂ ਸਾਨੂੰ ਡਰਦੀਆਂ ਦੱਸੂਗੇ ਵੀ ਨਹੀਂ ਵੀ ਆਹ ਗਲਤੀ ਹੋ ਗਈ, ਨਹੀਂ ਤੁਸੀਂ ਕੰਨ ਖਾ ਲੈਣੇ ਸਾਡੇ।
ਹਾਂ
ਤਾਂ ਹੀ ਤਾਂ ਰਵਿੰਦਰ ਨੂੰ ਕਹਿ
ਆਹ ਦੇਖੋ, ਆਹ ਚੈੱਕ ਕਰੋ, ਦੁਪੱਟੇ ਦੀ ਟੋਕ ਟਾਕ ਚੈੱਕ ਕਰੋ ਹੁਣ।
ਠੀਕ ਹੈ,
ਐਸਾ ਲੋਟ ਲੈ ਕੇ ਨਾ ਆਣਾ ਪਵੇ ਨਾ। ਵੈਸੇ ਤਾਂ ਜੱਗੀ ਸਿੰਘ ਜਿੰਦਾਬਾਦ,
ਹਾਂ, ਜੱਗੀ ਸਿੰਘ ਤਾਂ ਵਿਹਲਾ ਹੀ ਆ ਤੁਹਾਡੇ ਆ ਕੰਮਾਂ ਨੂੰ।
ਦੋ ਚਾਰ ਗਾਲਾਂ ਹੀ ਕੱਢੂਗਾ ਉਹਨੂੰ। ਮੈਂ ਜੈਸਮੀਨ ਨੂੰ ਮੂਹਰੇ ਕਰ ਦੇਣਾ, ਕਹਿ ਆਪਣੇ ਵੀਰ ਵੀਰ ਜੀ ਨੂੰ ਮੈਨੂੰ ਡਾਲੂਗਾ, ਜੈਸਮੀਨ ਨੂੰ ਤਾਂ ਨਹੀਂ ਕੁਝ ਕਹਿ ਸਕਦੇ।
ਉਹ ਵੀ ਚੈੱਕ ਕਰ ਲਓ ਪੁੱਤ, ਇੱਕ ਵਾਰ ਖੋਲ ਕੱਢ ਕੇ।
ਮੈਂ ਕਰਾ ਦਿੰਦਾ ਜੀ, ਕਰਾ
ਹਾਂ, ਕਰਾ ਦਿਓ, ਕਰਾ ਦਿਓ।
ਜੈਸਮੀਨ ਨੂੰ ਕੁਝ ਨਹੀਂ ਕਹਿਣਾ, ਮੈਨੂੰ ਕਹੂੰਗੀ ਜਿਵੇਂ ਭਾਜੀ ਨੂੰ ਨਹੀਂ ਕਹਿੰਦੇ, ਜੈਸਮੀਨ ਨੂੰ ਕਹਿੰਦੇ ਹਨਾ।
ਪਸੰਦ ਆ ਹੁਣ।
ਦੇਖ ਲਓ ਚੰਗੀ ਤਰ੍ਹਾਂ।
ਹੁਣ ਇੱਕ ਵਾਰ ਤੁਸੀਂ ਨੋਟ ਕਰ ਲਓ ਵੀ ਹੁਣ ਇਹ ਪੱਚੀ ਪੱਚੀ ਸੌ ਦੇ ਪਏ ਤੁਹਾਨੂੰ, ਪੱਚੀ ਪੱਚੀ ਵਾਰ ਪਾਉਣੇ ਆ ਇਹ,
ਹਾਂ
ਚਾਹੇ ਡੰਗਰਾਂ ਚ ਸਵੇਰੇ ਦੁੱਧ ਲੈ ਕੇ ਜਾਵਾਂ ਪਾ ਕੇ,
ਜਿੱਥੇ ਮਰਜ਼ੀ ਪਾਓ, ਬਸ ਪੱਚੀ ਪੱਚੀ ਵਾਰ ਪੈਣੇ ਚਾਹੀਦੇ, ਨਹੀਂ ਪੈਂਦੇ ਹੀ ਨਹੀਂ ਨਾ ਕੋਲੇ।
ਬਿਲਕੁਲ ਸਹੀ।
ਘਰੇ ਪਾ ਕੇ ਖੋਲਤੇ।
ਫਰਾਈ ਬੀਨ ਚ ਦੁੱਧ ਕੱਢ ਕੇ ਰੱਖਿਓ ਗਾਂ ਦਾ ਹਰਗੁਣ ਵਾਸਤੇ, ਮੈਂ ਲੈਣ ਆਉਂਗੀ। ਆ ਪਾ ਕੇ, ਆਹ ਪਾ ਕੇ ਲੈਣ ਆਉਂਗੀ।
ਚੈੱਕ ਕਰ ਲਓ ਪੁੱਤ, ਚੈੱਕ ਕਰ ਲਓ, ਕੱਪੜੇ ਵੀ ਦੇਖੀ ਜਾਓ ਨਾਲ ਦੀ ਨਾਲ।
ਭਾਜੀ। ਇਹ ਤਾਂ ਵਧੀਆ, ਕੋਈ ਇਹਦਾ ਹੁੰਦਾ ਹੀ ਨਹੀਂ ਹੈ। ਆਪਾਂ ਫੇਰ ਵੀ ਤੁਹਾਡੀ ਤਸੱਲੀ ਕਰਾ ਦਿੱਤੀ ਹੈ।
ਹਾਂ, ਵੈਰੀ ਗੁੱਡ।
ਕੱਲ ਨੂੰ ਆ ਕੇ ਆਪਾਂ ਵੀਡੀਓ ਬਣਨੀ, ਕੱਲ ਨੂੰ ਮੈਨੂੰ ਆ ਕੇ ਲਾਂਭਾ ਨਾ ਦੇ ਸਕੋ ਤੁਸੀਂ।
ਠੀਕ ਹੈ ਜੀ, ਆ ਦੇਖੋ ਜੀ।
ਠੀਕ ਹੈ, ਠੀਕ।
ਹੂੰ ਉਹ ਦੇਖ ਲਓ ਲਾਟੂ ਜੇ
ਨਹੀਂ
ਬੈਕ ਸਾਈਡ ਵੀ ਦੇਖ ਲਓ।
ਥੱਲੇ ਹੋਰ ਤਰੀਕੇ, ਉਹ ਲਾਟੂ ਜੇ ਲਮਕਦੇ ਹੋਰ ਤਰੀਕੇ ਨਾਲ ਦੇਖ ਲਓ, ਸੈੱਟ ਕਰਨੇ ਵਾਲੇ ਲਾਟੂ ਉਹਦੇ।
ਠੀਕ ਆ।
ਉਹ ਇਹ ਤਾਂ ਭਾਜੀ ਲੈਸ ਹੁੰਦੀ ਹੈ ਜੀ, ਇਹ ਤਾਂ ਪੰਜਾਹ ਰੁਪਏ ਦੀ ਲੈਸ ਹੁੰਦੀ ਹੈ।
ਇਹ ਤਾਂ ਏਦਾਂ ਹੀ ਲਟਕਦੀ ਹੈ, ਇਹ ਤਾਂ ਏਦਾਂ ਹੀ ਲਟਕਦੀ ਹੈ।
ਅੱਛਾ,
ਕਹਿੰਦੇ ਲਾਟੂ ਲਟਕਦੇ ਆ।
ਉਹ ਬੇਸ ਟੇਢੇ ਮੇਢੇ ਜੇ ਲਮਕਦੇ ਆ, ਸੈੱਟ ਕਰਨੇ ਪੈਣੇ ਉਹ।
ਇਹਦਾ ਫਿਟਿੰਗ ਕਰਾ
ਲੈ ਸਰ।
ਭਾਜੀ ਦੋ ਹਜ਼ਾਰ ਦਾ ਲਾ ਦੇਵਾਂ ਇਹ ਵਾਲਾ?
ਆ ਲਫਾਫਾ ਫੜ
ਨਾ
ਯਾਰ ਭਾਜੀ ਹੁਣ ਤੈਨੂੰ ਜਦ ਮੈਂ ਕਹਿ ਤਾ ਨਾ ਤਾਂ ਦੇ ਦੇਣੇ ਤੇ ਜਾਂਦੇ ਨੂੰ ਦੇਣੇ ਫਿਰ ਤੈਂ।
ਨਹੀਂ, ਮੈਂ ਉਹ ਕੰਮ ਕਰਦਾ ਨਹੀਂ ਭਾਜੀ, ਮੇਰੀ ਉਹ ਆਦਤ ਹੀ ਨਹੀਂ ਹੈਗੀ ਮੇਰੇ।
ਬਸ ਮੈਂ ਕੋਈ ਨਾ, ਵੀ ਤੁਸੀਂ ਕਹਿੰਦੇ ਆਪਣਾ ਦਿਲ ਲਾਉਂਦੇ
ਨਹੀਂ,
ਭਾਜੀ ਦੇਖ
ਪਤਾ
ਮੈਂ ਕਿਹਾ ਚੱਲ ਕੋਈ ਨਹੀਂ, ਦੇ
ਲਓ।
ਗੱਲ ਕਿਆ ਭਾਜੀ, ਮੈਂ
ਦੇ।
ਮੇਰਾ ਸਰ ਜਾਣਾ, ਮੇਰਾ ਫਰਜ਼ ਆ,
ਤੁਹਾਨੂੰ
ਕਿਤੇ ਦੋ ਲੈਣੇ ਆ ਤੁਹਾਡੇ।
ਮੈਂ ਇਹਨਾਂ ਨੂੰ ਛੇ ਸੱਤ ਸੌ ਰੁਪਏ ਦਾ ਦਵਾਉਣਾ ਇੱਕ ਇੱਕ ਹੋਰ ਇਹਨਾਂ ਨੂੰ, ਮੇਰਾ
ਹਾਂ,
ਗੱਲ ਪਤਾ ਕਿਆ ਏ, ਹੁਣ ਤੁਹਾਨੂੰ ਅਸੀਂ
ਫਰਜ਼ ਆ ਮੈਂ। ਹਾਂ
ਪਾ ਦੋ ਹੁਣ ਇੱਕ।
ਦੋ ਸੌ ਇਕੱਠੇ ਪਾ ਦੇਵਾਂ ਜੀ?
ਤੁਹਾਨੂੰ ਹੁਣ ਅਸੀਂ ਉਧਰ ਨੂੰ ਨਹੀਂ ਦਬਾਇਆ ਤਾਂ ਤੁਸੀਂ ਇੱਧਰ ਨੂੰ ਵੀ ਨਹੀਂ ਰਹਿਤ ਕਰਦੇ।
ਲੈ ਫੜ ਲਾ,
ਉਹ ਬੜਾ ਤੁਸੀਂ ਜਿੱਦਾਂ ਕਿਹਾ ਸੀ ਕਰ ਲਿਆ।
ਉੱਤੇ ਰੱਖ ਲੈ ਇਹਦੇ।
ਦੋ ਹਜ਼ਾਰ ਰੁਪਏ ਚ ਭਾਜੀ ਉੱਨੀ ਸੌ ਪਚਾਨਵੇਂ ਦਾ ਪੀਸ ਖਰੀਦਿਆ ਪਿਆ, ਉੱਨੀ ਸੌ ਨੱਬੇ ਰੁਪਏ ਦਾ ਸੱਚੀ ਆਂਦਾ।
ਜਵੈਣ ਆ ਜਾਈ
ਠੀਕ, ਕੋਈ ਤੁਹਾਡੀ ਚੀਜ਼ ਆ।
ਚਲ ਕੋਈ ਕੋਈ ਨੀ, ਠੀਕ ਸਮਝੋ।
ਰੱਖ ਦੇ।
ਲਿਆਓ ਆ, ਸ਼ੁਕਰ ਆ, ਭੁੱਖ ਲੱਗੀ ਵੀ ਮੈਨੂੰ ਤਾਂ। ਫੜਾਈ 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 ਆ ਦੇਖ ਲੈ, ਮੇਰੇ ਤੇ ਲੁਕੋ ਲੁਕੋ ਕੇ ਖਾਈ ਜਾਂਦੇ, ਭੁੱਖ ਮੈਨੂੰ ਲੱਗੀ ਵੀ, ਮਾਂ ਵਾਲਾ ਦਾਲਾ ਝਾਕੀ ਜਾਂਦਾ।
ਨਹੀਂ, ਉਹ ਨਾ ਜੈਸਮੀਨ ਨੂੰ ਕੌੜਾ ਲੱਗੂ ਖਾਣ।
ਹੂੰ ਹੂੰ
ਸਹੀ ਗੱਲ ਆ ਜੀ।
ਨਾਲੇ ਜਵੈਣ ਮੈਂ ਇੰਨੀ ਖਾਂਦੀ ਆ, ਪਤਾ ਨਹੀਂ ਕਾਹਤੇ।
ਕੋਈ ਗੱਲ ਨਹੀਂ।
ਕਿਹੜੀ ਜਗ੍ਹਾ ਤੋਂ ਆਏ ਭਾਜੀ?
ਹਾਂ ਹਾਂ ਲੋਕ ਲਿਆ।
ਕਿੱਥੋਂ ਆਏ ਹੋ? ਲੋਕਲ ਹੈ?
ਉਹ ਫੂਲ
ਅੱਜ ਜਾਣੀ ਤੇਰੀ ਦੁਕਾਨ 'ਚ ਪਹਿਲੀ ਵਾਰ ਵੜੇ ਆ, ਪਰ ਸਾਨੂੰ ਸਾਰਾ ਹੀ ਬਾਜ਼ਾਰ ਜਾਣਦਾ ਪੱਧਰ ਦੀ।
ਹੂੰ
ਹੂੰ
ਰੋਪੜ ਚ ਪਈ ਐ ਸੀ ਦੁਕਾਨਾਂ ਹੋਣੀਆਂ ਜਿੱਧਰ
ਲਓ ਜੀ, ਆਪਣੀਆਂ ਧੀਆਂ ਕਰਤੀਆਂ ਖੁਸ਼।
ਭਾਜੀ ਮੈਨੂੰ ਨਾ ਚੁਕਾ ਦਿਓ ਬਸ ਵੀਡੀਓ ਤੇ।
ਹਾਂ ਹਾਂ
ਕਹਿੰਦੇ ਮੈਨੂੰ ਨਾ ਚੁਕਾ ਦਿਓ।
ਇਹਦੇ ਕੋਲ ਪੈਸੇ ਬਹੁਤ ਆ ਜੀ। ਦੇਖੋ ਸਿਰ ਕਹਿੰਦੇ ਸਾਡੇ ਇੱਕ ਕਹਾਵਤ ਹੁੰਦੀ ਆ ਵੀ ਜਿਹਦੇ ਸਿਰ 'ਚ ਗੰਜ ਪਿਆ ਵਾ ਹੋਵੇ ਉਹ 'ਚ ਕੋਲ ਪੈਸੇ ਬਹੁਤ ਹੁੰਦੇ ਆ।
ਹਾਂ
ਹੈਗੀ ਨਾ ਆਪਣੇ ਹਨਾ, ਆਪਾਂ ਜਦੇ ਕਹਿਣ ਲੱਗ ਜਾਂਦੇ ਸਿਰ ਬਾਲ ਬਾਲ ਝੜ ਕੇ ਉਹਦੇ ਕੋਲ ਪੈਸੇ ਬਹੁਤ ਹੁੰਦੇ ਆ ਹਨਾ।
ਹਾਂ,
ਹੁਣ ਇਹ ਨਹੀਂ ਪਤਾ ਵੀ ਕਾਤੇ ਹੈਂ। ਤੈਨੂੰ ਨਹੀਂ ਚੁਕਾਉਂਦੇ ਬਾਬੇ, ਤੇਰੇ ਕੋਲ ਜਾਣੀ ਗਾਹਕ ਜ਼ਰੂਰ ਆ ਜਾਣਗੇ ਤੁਹਾਡੀ ਵੀਡੀਓ ਦੇਖ ਕੇ।
ਪਹੁੰਚਣੀ ਭਾਜੀ ਕਿੱਥੇ ਹੈ ਦੁਕਾਨ, ਦੱਸ ਦੋ ਮੜੀ ਜੀ।
ਲਾਂਬਾ ਫੈਸ਼ਨ ਹਾਊਸ ਹੈ ਆਪਣੀ ਦੁਕਾਨ ਦਾ ਨਾਮ, ਗਾਂਧੀ ਚੌਂਕ ਦੇ ਵਿੱਚ ਹੈ ਭਾਜੀ ਇਹ, ਗਾਂਧੀ ਚੌਂਕ ਮੋੜ।
ਇਹ ਗਾਂਧੀ ਚੌਂਕ ਵੱਜ ਜਾਂਦਾ ਨਾ। ਕਿਆ ਨਾਮ?
Lamba fashion house, Lamba fashion house.
Lamba Lamba fashion house.
ਲਾਂਬਾ
ਲਾਂਬਾ ਦੇਣਾ ਹੈ
ਹਾਂ ਬਸ ਥੋੜਾ ਲਾਂਬਾ।
ਲਾਂਬਾ
ਸਰਦਾਰ ਜੀ ਫੜੋ, ਚੱਕੋ।
ਹੋਰ ਬਸ।
ਹਾਂ, ਪਾਉਣੇ ਤੁਸੀਂ ਆ, ਚੱਕੇ ਸਰਦਾਰ ਜੀ।
ਹਾਂ ਹਾਂ
ਬੱਲੇ,
ਮੇਰਾ ਵੀਰ ਇਹਦਾ ਘਰ ਵਾਲਾ ਸਮਾਨ ਚੱਕੂਗਾ। ਮੇਰਾ ਵੀਰ ਬਣ ਕੇ ਚੱਕ ਲੈ, ਇਹਦਾ ਘਰ ਵਾਲਾ ਬਣ ਕੇ ਚੱਕ ਲੈ।
ਖੁਸ਼ ਰਿਹਾ ਕਰ ਬਿੰਦਰ, ਖੁਸ਼ ਰਿਹਾ ਕਰ।
ਭਾਜੀ ਆ ਗਈ ਪੇਮੈਂਟ ਤੁਹਾਡੇ ਕੋਲ, ਚੈੱਕ ਹੋ ਗਈ?
ਕੋਈ ਚੈੱਕ ਕਰ ਰਿਹਾ, ਕੋਈ ਚੱਕਰ।
ਕਰ ਲਓ ਕਰ ਲਓ ਚੈੱਕ। ਹਜੇ ਅਸੀਂ ਹੱਥ ਪਾਇਆ ਨਹੀਂ ਲਿਫਾਫੇ ਨੂੰ।
ਨਾ ਨਾ, ਮੇਰੇ ਕੋਲ ਤਾਂ ਚਲੇ ਗਏ, ਰਾਤੇ 'ਚ ਨਾ ਕਿਤੇ ਅੜਕੇ ਵੇ ਹੁਣ, ਮੇਰੇ ਕੋਲ ਤਾਂ ਜਾ ਚੁੱਕੇ ਆ।
ਕੋਈ ਤਾਰ ਤੂਰ ਨਹੀਂ ਆਉਂਦਾ ਇਧਰ ਨੂੰ ਹਿਲਾ ਕੇ ਦੇਖ।
ਭਾਜੀ ਟ੍ਰਾਂਜੈਕਸ਼ਨ ਵਿੱਚ ਚੈੱਕ ਕਰ ਲਈਦਾ ਹੁੰਦਾ ਜਾ ਕੇ ਵੀ।
ਹਾਂਜੀ, ਮੈਂ ਉਹ ਚੀਜ਼ ਕਰ ਰਿਹਾ ਭਾਜੀ।
ਇਹ ਤਾਂ ਤੁਸੀਂ ਤਾਂ ਫਿਰ ਉਹ ਚੈੱਕ ਲੱਗੇ ਨਾ ਕਰਨਾ।
ਆ ਗਏ ਜੀ।
ਆ ਗਏ
ਆ ਗਏ ਜੀ।
ਚਲੋ
ਚਲੋ ਭਾਈ।
ਟ੍ਰਾਂਜੈਕਸ਼ਨ ਦੇ ਵਿੱਚ ਪਤਾ ਲੱਗਾ, ਤੁਸੀਂ ਤਾਂ ਬੈਲੈਂਸ ਚੈੱਕ ਲੱਗੇ ਤੇ ਕਰਨਾ।
ਚਾਹ ਪਲਾਈ ਹੈ, ਕਟਰ ਹੈਗੇ ਤੁਹਾਡੇ ਕੋਲ?
ਬਾ ਹੁਣ ਨਹੀਂ, ਹੁਣ ਜਾਣ ਲੱਗੇ ਨਹੀਂ ਐ ਨਾ ਕਹਿ ਯਾਰ ਹਮ।
ਬਸ ਜੀ,
ਚਾਹ ਲੱਗੇ ਨਹੀਂ ਪਹਿਲਾਂ ਫਿਰ ਉਹ ਵੀ
ਤੁਰਨ ਲੱਗੇ।
ਪਤਾ ਕਿਆ, ਜੇ ਉਰੇ ਚਾਹ ਪੀਣ ਲੱਗੇ ਦੋ ਤੇਰੇ ਸੂਟ ਹੋਰ ਵਿਕ ਜਾਣੇ ਆ ਫਿਰ।
ਕੋਈ ਨਹੀਂ, ਰੰਗ ਹੋ ਗਿਆ ਠੀਕ ਹੈ।
ਨਹੀਂ ਉਹ ਪੰਗਾ ਪੈਣਾ ਮੇਰੀ ਜਾਨ ਨੂੰ ਸਿਆਪਾ, ਚਾਹ ਬਹੁਤ ਮਹਿੰਗੀ ਪੈਣੀ ਮੈਨੂੰ।
ਚਲੋ।
ਮਿਹਰਬਾਨੀ ਭਾਜੀ।
ਚਲੋ।
ਲਾਂਬਾ।
ਚਲੋ ਇਹ ਲੈ ਵੀ, ਚਲੋ ਵੀ ਚਲੋ।
ਉਹ ਤੇ ਮੋੜਨਾ ਵੀ ਲੈ ਲੈਣਾ ਮੇਰੇ ਕੋਲ।
ਪਾਪਾ ਨੂੰ ਪੁੱਛ ਲਓ ਪਹਿਲਾਂ।
ਬੰਦ ਕਰੋ ਮਾੜਾ ਵੀਡੀਓ।
ਕੀ ਹੋ ਗਿਆ? ਵੀਡੀਓ ਬੰਦ ਕਰ ਦੇਵਾਂ?